ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਸੀਗਾ ਕੇਸ ਉਲਝ ਗਿਆ ਸੀਗਾ। ਲਗਭਗ ਉਹਨਾਂ ਨੂੰ ਤੇਤੀ ਸਾਲ ਜਿਹੜਾ ਸੀਗਾ ਅਮਰੀਕਾ ਦੇ ਵਿੱਚ ਆਏ ਹੋਏ ਹੋ ਗਏ ਸੀਗੇ।
ਓਕੇ।
ਤੇ ਕਾਫੀ ਉਹਨਾਂ ਨਾਲ ਜਿਹੜਾ ਬਹੁਤ ਹੀ ਕੰਪਲੀ
ਥੋੜਾ ਜਿਹਾ ਦੱਸੋ, ਥੋੜਾ ਥੋੜਾ ਜਿਹਾ ਦੱਸਿਓ ਇਸ ਕੇਸ ਦੇ ਬਾਰੇ, ਥੋੜਾ ਦੱਸੋ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗੇ ਵੀ ਬੰਦਾ ਜਦੋਂ ਫਸਦਾ ਹੈ ਤੇ ਕਿੱਦਾਂ ਫਸਦਾ ਹੈ, ਕਿੱਦਾਂ ਕਿਸ ਤਰੀਕੇ ਦੇ ਨਾਲ ਕੰਮ ਬਣ ਜਾਂਦਾ ਹੈ ਜੀ।
ਮੈਨੂੰ ਐਕਚੁਅਲੀ ਤੁਹਾਡੇ ਨਾਲ ਅਹ, ਨਾ ਅਹ, ਅੱਜ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਹੀ ਅਹ, ਹਰਜੋਤ ਭਾਜੀ ਦਾ ਇੱਕ ਕਾਲ ਆਇਆ ਸੀਗਾ ਪੰਜਾਬੀ ਰੇਡੀਓ ਤੋਂ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਸੀਗੀ ਕਿ ਅਹ, ਜੇ ਇਹ ਪਰਿਵਾਰ ਸਾਹਮਣੇ ਆਉਣਾ ਚਾਹੁੰਦਾ ਤੇ ਉਹਨਾਂ ਨੂੰ ਅਹ, ਪੁੱਛ ਕੇ ਦੇਖੋ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਮੈਸੇਜ ਕੀਤਾ ਸੀਗਾ ਤੇ ਉਹ ਕਹਿੰਦੇ ਆ ਕਿ ਹਾਂਜੀ, ਉਹ ਅਹ, ਗੱਲ ਕਰ ਸਕਦੇ ਆ, ਤੇ ਉਹਨਾਂ ਨੇ ਆਪਣਾ ਨੰਬਰ ਦਿੱਤਾ ਸੀਗਾ ਤੇ ਮੈਂ ਤੁਹਾਨੂੰ ਜਿਹੜਾ ਨੰਬਰ ਉਹਨਾਂ ਦਾ ਟੈਕਸਟ ਕਰਦਾ।
ਠੀਕ ਹੈ, ਆਪਾਂ ਇਦਾਂ ਕਰਦੇ ਜਾਂ ਫਿਰ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਜਿਹੜੀ ਉਹ ਉਹ ਵੀ ਕੰਟੈਕਟ ਕਰਦੇ। ਮੈਂ ਟਰਾਈ ਕਰ ਰਿਹਾ ਜੇ ਆਪਣੇ ਬਾਹਰੋਂ ਜਿਹੜਾ ਉਹਨਾਂ ਨੂੰ ਆਪਾਂ ਕਾਲ ਜਿਹੜਾ ਉਹ ਕਰ ਲਈਏ। ਸੋ ਡੈਫੀਨਿਟਲੀ, ਸੋ ਥੋੜਾ ਜਿਹਾ ਤੁਸੀਂ ਸਮਰੀ ਜੇ ਉਹਨਾਂ ਦੇ ਕੇਸ ਦੀ ਦੱਸ ਦਿਓ, ਜਿੰਨੀ ਦੇਰ ਤੱਕ ਮੈਂ ਉਹਨਾਂ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ।
ਸੋ ਕਾਫੀ ਜਿਹੜਾ ਇੰਟਰਸਟਿੰਗ ਜਿਹੜਾ ਕੇਸ ਸੀਗਾ, ਬਹੁਤ ਜਿਹੜੇ ਨਾਮਚੀਨ ਵਕੀਲ ਇਹਦੇ ਵਿੱਚ ਜਿਹੜੇ ਇਨਵੋਲਵ ਸੀਗੇ, ਠੀਕ ਆ। ਇੱਕ ਵਕੀਲ ਤਾਂ ਇਹਦੇ ਵਿੱਚ ਜਿਹੜਾ ਇਨਵੋਲਵ ਸੀਗਾ, ਉਹ ਉਹਦਾ ਲਾਇਸੈਂਸ ਜਿਹੜਾ ਵੀ ਕੈਂਸਲ ਹੋ ਗਿਆ ਸੀਗਾ। ਉਹਨੇ ਬਹੁਤ ਕਹਿ ਲਓ ਲੱਖਾਂ ਹੀ ਡਾਲਰ ਜਿਹੜੇ ਲੈ ਕੇ ਕਈ ਸਾਰੇ ਲੋਕਾਂ ਤੋਂ ਭਗੌੜਾ ਹੋ ਗਿਆ ਸੀਗਾ ਤੇ ਸੈਨ ਫਰਾਂਸਿਸਕੋ ਦਾ ਸੀਗਾ। ਤੇ ਇਹ ਪਰਿਵਾਰ ਜਿਹੜਾ ਸੀਗਾ, ਇੰਨੇ ਸਾਲਾਂ ਦੇ ਵਿੱਚ ਜਿਹੜੇ ਲਗਭਗ ਮੈਨੂੰ ਦੱਸਦੇ ਹੋ ਤਿੰਨ ਕੁ ਲੱਖ ਡਾਲਰ ਤੱਕ ਉਹ ਜਿਹੜੇ ਖਰਚ ਚੁੱਕੇ ਸੀਗੇ। ਇਹ ਜਿਹੜਾ ਵਕੀਲ ਦੀ ਮੈਂ ਗੱਲ ਕਰਦਾ, ਜਿਹਦਾ ਪੇਪਰ ਵੀ ਮੈਂ ਇਮੀਗ੍ਰੇਸ਼ਨ ਨੂੰ ਜਮ੍ਹਾਂ ਕਰਾਏ ਸੀਗੇ, ਉਹਦੇ ਮਤਲਬ ਕਿ ਸੱਤਰ ਕੁ ਹਜ਼ਾਰ ਦੇ ਤਾਂ ਰਸੀਦਾਂ ਜਿਹੜੀਆਂ ਇਹਨਾਂ ਨੇ ਬਿੱਲ ਪੇ ਕੀਤੇ ਸੀਗੇ ਪਰਿਵਾਰ ਨੇ, ਉਹ ਮੈਂ ਜਿਹੜੀ ਪਟੀਸ਼ਨ ਦੇ ਨਾਲ ਲਾਏ ਸੀਗੇ ਕਿ ਸੱਤਰ ਹਜ਼ਾਰ ਡਾਲਰ ਇਹਨਾਂ ਨੇ ਉਸ ਵਕੀਲ ਨੂੰ ਦਿੱਤਾ, ਸਿੱਧੇ ਜਿੱਦਾਂ ਚੈੱਕ ਲਿਖ ਕੇ ਦਿੱਤੇ ਹੋਏ ਆ ਆਪਣਾ ਇੱਦਾਂ ਦਾ ਜਿਹੜਾ ਸਿਸਟਮ ਸੀਗਾ। ਤੇ ਨਾਈਨਥ ਸਰਕਿਟ ਤੱਕ ਜਿਹੜੇ ਸੀਗੇ ਦੋਨਾਂ ਦੇ ਕੇਸ ਜਿਹੜੇ ਫੇਲ ਹੋਏ ਹੋਏ ਸੀਗੇ, ਅਸਾਈਲਮ ਫੇਲ ਹੋ ਗਿਆ ਸੀਗਾ, you visa fail ਇਹਨਾਂ ਦਾ ਹੋ ਗਿਆ। ਤੇ ਤੇਤੀ ਇਅਰਸ ਤੁਸੀਂ ਇੱਕ ਸੋਚ ਕੇ ਦੇਖੋ ਜਿਹੜੀ ਜਰਨੀ ਹੈ ਇਮੀਗ੍ਰੈਂਟ ਦੀ, ਇੱਕ ਤੇਤੀ ਸਾਲ ਬੰਦਾ ਜਿਹੜਾ ਕੱਚਾ ਰਿਹਾ ਹੋਵੇ ਉਰੇ, ਠੀਕ ਹੈ,
ਹੂੰ ਜੀ।
ਉਹਨੂੰ ਉਹਨਾਂ ਨੇ ਸਾਨੂੰ ਹਾਇਰ ਕੀਤਾ ਸੀਗਾ ਅਪੀਲ ਵਾਸਤੇ ਕਿਉਂਕਿ ਉਹਨਾਂ ਦਾ ਡਿਨਾਈ ਹੋ ਗਿਆ ਸੀਗਾ, ਕੰਪਲੈਕਸਿਟੀ 'ਚ ਜਿਹੜਾ ਕੇਸ ਜਿਹੜਾ ਫਸ ਗਿਆ ਸੀਗਾ। ਤੇ ਫਿਰ ਸਾਡੇ ਆਫਿਸ ਨੇ ਉਹਨਾਂ ਦੀ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਜਾ ਕੇ ਫਿਰ ਇਨਵੋਲਵ ਹੋਏ ਸੀਗੇ ਤੇ ਦੋ ਹਜ਼ਾਰ ਵੀਹ ਚ ਆਪਾਂ ਉਹਨਾਂ ਦੀ ਜਿਹੜੀ ਤੁਸੀਂ ਕਹਿ ਲਓ ਕਿ ਸਬੱਬ ਜਿਹੜਾ ਬਣਿਆ ਕੇਸ ਆਪਾਂ ਕਈ ਕਰਦੇ ਆ।
ਪਰ ਮੇਰੇ ਲਈ ਐਟਲੀਸਟ ਪਹਿਲਾ ਸੀਗਾ ਕਿ ਤੇ ਤੇਤੀ ਇਅਰਸ ਵਾਲਾ ਜਿਹੜਾ ਸੋਲਵ ਹੋ ਗਿਆ ਤੇ ਡਿਪੋਰਟੇਸ਼ਨ ਇਹ ਸਾਰੇ ਤੋਂ ਬਾਅਦ।
ਠੀਕ ਹੈ। ਹੂੰ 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 ਹੂੰ
ਤੇ
ਇਨਫੈਕਟ Attorney Terkiana ਜੀ, ਉਹ ਆਪਣੇ ਨਾਲ ਜੁੜ ਵੀ ਚੁੱਕੇ ਆ, ਔਨ ਕਾਲ ਨੇ ਆਪਣੇ ਨਾਲ, ਤੇ ਅ, ਜਸਬੀਰ ਹੁਣੀ ਉਹਨਾਂ ਦਾ ਜਿਹਦਾ ਨਾਮ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਅ, ਜਸਬੀਰ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਅ, ਤੁਹਾਡੇ ਕੇਸ ਦੀ ਗੱਲ ਜਿਹੜੀ ਇਸ ਟਾਈਮ ਜਿਹੜੀ ਉਹ ਚੱਲ ਰਹੀ ਸੀ, ਸੋ ਦੱਸ ਰਹੇ ਸੀਗੇ ਜਿਹੜੇ ਵਕੀਲ ਦੀ ਇਹ ਗੱਲ ਕਰਦੇ ਸੀਗੇ ਵੀ ਅ, ਸੋ ਥੋੜਾ ਜਿਹਾ ਪਹਿਲਾਂ ਆਪਣੀ ਥੋੜੀ ਤੁਸੀਂ ਜੇ ਥੋੜੀ ਸਟੋਰੀ ਜਿਹੜੀ ਸ਼ੇਅਰ ਕਰੋ, ਤਿੰਨ ਦਹਾਕੇ ਦਾ ਜਿਹੜਾ ਤੁਹਾਡਾ ਸਫ਼ਰ ਰਿਹਾ ਆ ਇੱਥੇ ਤੱਕ ਪਹੁੰਚਣ ਦੇ ਲਈ, ਜੇ ਤੁਸੀਂ ਥੋੜਾ ਸ਼ੇਅਰ ਕਰਨਾ ਚਾਹੋ ਆਪ।
ਇਹ ਵੀ ਤੇ ਨਾਲ ਇਹਨਾਂ ਦੇ ਵਾਈਫ ਵੀ ਨੇ, ਮੈਂ ਦੱਸ ਦਵਾਂ ਕਿ ਦੋਨਾਂ ਜਾਣਿਆਂ ਦਾ ਜਿਹੜਾ ਸੀਗਾ ਕੇਸ, ਦੋ ਜਾਣੇ ਫਸੇ ਸੀਗੇ, ਇਕੱਲੇ ਭਾਜੀ ਨਹੀਂ ਸੀਗੇ।
ਠੀਕ ਹੈ, ਠੀਕ ਹੈ, ਨਾਲ ਨਾਲ ਇਹਨਾਂ ਦੇ ਵਾਈਫ ਵੀ ਸੀ। ਠੀਕ ਹੈ ਜੀ। ਹਾਂਜੀ ਵੀਰ ਜੀ, ਭੈਣ ਜੀ, ਅ, ਜ਼ਰੂਰ ਸ਼ੇਅਰ ਕਰਿਓ ਆਪਣੀ ਜਿਹੜੀ ਸਟੋਰੀ।
ਹਾਂਜੀ ਭਾਜੀ, ਮੈਨੂੰ ਨਾਈਨਟੀ ਥ੍ਰੀ ਚ ਮੈਂ ਇੱਥੇ ਆਇਆ ਸੀ ਜੀ।
ਠੀਕ ਹੈ।
ਤੇ ਤੇ ਮੈਨੂੰ ਤੇਤੀ ਸਾਲ ਹੋ ਗਏ ਜੀ ਇੱਥੇ ਆਏ ਨੂੰ।
ਹੂੰ।
ਤੇ ਸਾਨੂੰ ਡਿਪੋਟੇਸ਼ਨ ਵੀ ਲੱਗ ਗਈ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਯੂ ਵੀਜ਼ੇ ਦਾ ਕੇਸ ਕੀਤਾ, ਉਹ ਵੀ ਫੇਲ ਹੋ ਗਿਆ ਸੀ।
ਹੂੰ ਹੂੰ
ਤੇ ਫਿਰ ਭਾ ਭਾਜੀ ਉਹਨਾਂ ਕੋਲ ਅਸੀਂ ਗਏ ਤੇ ਭਾਜੀ ਉਹਨਾਂ ਨੇ ਫਿਰ ਸਾਡਾ ਅ, ਫਿਰ ਦੁਬਾਰਾ।
ਇਹਨਾਂ ਦੇ ਹਾਂਜੀ, ਜ- ਜਦੋਂ ਤਿਰਾਨਵੇਂ ਚ ਆਏ, ਪਹਿਲਾਂ ਤੁਸੀਂ ਅਸਾਈਲਮ ਦਾ ਕੀਤਾ, ਫਿਰ ਯੂ ਵੀਜ਼ੇ ਦਾ ਜਿਹੜਾ ਉਹ ਕੀਤਾ।
ਹਾਂਜੀ।
ਇਹ ਵੀ ਅ, ਜਿਹੜਾ ਸੁਣਨ ਚ ਆਇਆ, ਦੱਸਣ ਚ ਆਇਆ ਵੀ ਅ, ਜਿਹੜੇ ਵਕੀਲਾਂ ਦੇ ਹੱਥੇ ਵੀ ਤੁਸੀਂ ਆਏ, ਉਹਨਾਂ ਦੇ ਵੀ ਲਾਇਸੈਂਸ ਵੀ ਕੈਂਸਲ ਹੋ ਗਏ।
ਹਾਂ
ਜੇ ਉਹ ਤੁਸੀਂ ਥੋੜਾ ਕੁਝ ਸ਼ੇਅਰ ਕਰਨਾ ਚਾਹੁੰਦੇ ਆ, ਬਗੈਰ ਨਾ ਜੇ ਨਾਮ ਲੈਣਾ ਹੈ, ਅ, ਤਾਂ ਵੀ ਦੱਸ ਦਿਓ, ਜੇ ਨਹੀਂ ਵੀ ਲੈਣਾ ਹੋਇਆ ਉਹਦਾ ਨਾਮ ਤਾਂ ਵੀ ਕੋਈ ਗੱਲ ਨਹੀਂ, ਜੇ ਤੁਸੀਂ ਉਹ ਸਟੋਰੀ ਸ਼ੇਅਰ
ਹਾਂਜੀ।
ਨਾ ਨਾਮ ਮੈਂ ਲੈ ਦੇਣਾ,
ਕਰੋ ਤਾਂ।
ਹਾਂਜੀ ਉਹ
ਕੋਈ ਚੱਕਰ ਨਹੀਂ ਹੈ। ਨਾਮ ਉਹਦਾ ਸੀਗਾ ਮਾਰਟਿਨ ਤੇ ਉਹਦੀਆਂ ਖਬਰਾਂ ਜਿਹੜੀਆਂ ਪੂਰੀਆਂ ਵਾ ਤੇ ਜੋ ਸੱਚ ਆ ਸੱਚ ਆ, ਉਹਦਾ ਆਪਣਾ
ਠੀਕ ਹੈ ਜੀ। <laughs> ਉਹ ਉਹ ਭੱਜ ਗਿਆ ਸੀਗਾ ਨਾ ਬਾਅਦ ਦੇ ਵਿੱਚ।
ਹਾਂਜੀ ਹਾਂਜੀ।
ਭੱਜ ਗਿਆ ਸੀਗਾ। ਅਹ ਭਾਜੀ ਹੁਣਾਂ ਤੋਂ ਹੀ ਜਿਹੜਾ ਸੁਣਿਆ ਤੇ ਇਹਨਾਂ ਦੇ ਵਾਈਫ ਨੇ ਵੀ ਜਦੋਂ ਦੱਸਿਆ ਸੀਗਾ ਕਿ ਮਾਹੌਲ ਉਹਦੇ ਆਫਿਸ ਦਾ ਜਿਹੜਾ ਕਿੱਦਾਂ ਦਾ ਹੁੰਦਾ ਸੀਗਾ,
ਇੱਕ ਲੱਖ ਡਾਲਰ।
ਹੂੰ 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 ਹੂੰ
ਤੇ ਕਾਫੀ ਚੀਜ਼ਾਂ ਇਹਨਾਂ ਨੇ ਸ਼ੇਅਰ ਕੀਤੀਆਂ। ਆਪਾਂ ਤਾਂ ਆਏ ਬਾਅਦ ਚ ਕੰਟਰੀ ਦੇ ਵਿੱਚ, ਤੇ ਸਿਟੀ ਨੇ ਉਹਦੀ ਜਿਹੜੀ ਸੀਗੀ ਅਹ, ਮਤਲਬ ਕਿ ਕਾਫੀ ਇਹਦੀ ਨਿਊਜ਼ ਵੀ ਤੁਸੀਂ ਜਿਹੜੇ ਚੈੱਕ ਕਰ ਸਕਦੇ ਆ, ਲੱਖਾਂ ਹੀ ਡਾਲਰ ਲੈ ਕੇ ਜਿਹੜਾ ਅਹ, ਅਹ, ਘਟਾਲਾ ਸੀਗਾ।
ਭੱਜ ਗਿਆ ਸੀਗਾ।
ਹਾਂਜੀ।
ਹੂੰ। ਹਾਂਜੀ ਜਸਬੀਰ ਜੀ, ਦੱਸੋ, ਦੱਸ- ਦੱਸਿਓ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂ, ਮਨਜੀਤ ਕੌਰ।
ਕੀ ਨਾਮ ਹੈ ਜੀ ਤੁਹਾਡਾ ਭੈਣ ਜੀ?
ਹਾਂਜੀ, ਮੇਰਾ ਨਾਮ ਮਨਜੀਤ ਕੌਰ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਦੱਸਿਓ ਜੀ ਜ਼ਰੂਰ।
ਹਾਂ। ਹਾਂਜੀ, ਬਸ ਅਸੀਂ ਦੋਨੋਂ ਹੀ ਕਹਿ ਲਓ ਕਿ ਇਸ ਚੱਕਰ 'ਚ ਪਏ ਹੋਏ ਹਾਂ। ਇਹ ਤੇਤੀ ਸਾਲ ਤੋਂ ਅਤੇ ਮੈਂ ਤਾਂ ਅਠਾਈ ਉਣੱਤੀ ਸਾਲ ਹੋ ਗਏ ਆ।
ਠੀਕ ਹੈ।
ਹਾਂਜੀ, ਤਾਂ ਮੈਂ ਥੋੜ੍ਹਾ ਜਿਹਾ ਪਹਿਲਾਂ ਦੱਸਦੀ ਹਾਂ। ਇਹਨਾਂ ਦਾ ਪਹਿਲਾਂ ਅਸਾਲਮ ਦਾ ਕੇਸ ਸੀਗਾ ਜੋ ਨਾਈਨਟੀ ਥ੍ਰੀ ਦੇ ਵਿੱਚ ਆਏ ਸੀਗੇ, ਅਤੇ ਜਿਹੜਾ ਵੀ ਇਹਨਾਂ ਦਾ ਲੋਇਰ ਸੀਗਾ ਉਹਨਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਕਿ ਇਹਨਾਂ ਦੀ ਕੋਰਟ ਡੇਟ ਆ, ਸੋ ਇਹਨਾਂ ਨੂੰ ਡਿਪੋਰਟੇਸ਼ਨ ਰਾਈਟ ਅਵੇ ਲੱਗ ਗਈ ਸੀਗੀ ਉਦੋਂ ਨਾਈਨਟੀ ਥ੍ਰੀ ਨਾਈਨਟੀ ਫੋਰ ਦੇ ਵਿੱਚ। ਉਸ ਤੋਂ ਬਾਅਦ ਬਸ ਇਹ ਇਲੀਗਲੀ ਇੱਦਾਂ ਹੀ ਰਹਿ ਰਹੇ ਸੀਗੇ ਅਤੇ ਫਿਰ ਮੈਂ ਆ ਗਈ ਹਾਂ ਅਤੇ ਮੈਂ ਆ ਕੇ ਮੇਰਾ ਵੀ ਅਸਾਲਮ ਕੇਸ ਫਾਈਲ ਕਰ ਦਿੱਤਾ।
ਬਟ ਸਮ ਰੀਜ਼ਨ ਕਰਕੇ ਉਹ ਜਿਹੜਾ ਮੇਰਾ ਅਸਾਲਮ ਦਾ ਕੇਸ ਸੀਗਾ, ਉਹ ਉਹਨਾਂ ਨੇ ਵਾਪਸ ਲੈ ਲਿਆ। ਕੁਛ ਕੁਛ ਗੱਲਾਂ ਸੀਗੀਆਂ ਇੱਦਾਂ ਦੀਆਂ, ਹਾਂਜੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮਤਲਬ ਅਸੀਂ ਜਿੰਨੇ ਵੀ ਵਕੀਲ ਹਾਇਰ ਕੀਤੇ ਆ, ਸਾਨੂੰ ਕਿਸੇ ਨੇ ਵਧੀਆ ਤਰੀਕੇ ਨਾਲ ਮਤਲਬ ਪੇਸ਼ ਨਹੀਂ ਕੀਤਾ। ਸਾਡੇ ਜਿਹੜੇ ਪੇਪਰ ਵਰਕ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਨ ਦੀ ਜਾਂ ਉਹਨਾਂ ਨੂੰ ਵਧੀਆ ਡੀਟੇਲ ਦੇ ਵਿੱਚ ਜਾਣ ਦੀ ਟਰਾਈ ਨਹੀਂ ਕੀਤੀ ਹੈਗੀ। ਹਮੇਸ਼ਾ ਹੀ ਸਾਨੂੰ ਮਤਲਬ ਖਰਾਬੀ ਕਰਦੇ ਗਏ ਆ, ਜਿਹੜੇ ਕਿ ਮੈਂ ਆਪਣੇ ਪੰਜਾਬੀ ਵਕੀਲਾਂ ਦੀ ਗੱਲ ਕਰਦੀ ਹਾਂ।
ਹੂੰ ਹੂੰ ਹੂੰ
ਮੈਂ ਇੱਥੇ ਨਾਂ ਨਹੀਂ ਉਹਨਾਂ ਦੇ ਲੈਣਾ ਚਾਹੁੰਦੀ ਕਿਉਂਕਿ ਫॉर ਸਮ ਰੀਜ਼ਨ ਹੈ ਨਾ, ਫਿਰ ਆਪਾਂ ਕਾਹਨੂੰ ਉਹਨਾਂ ਨੂੰ ਮਤਲਬ ਇਹਨਾਂ ਚੱਕਰਾਂ 'ਚ ਪਾਉਣਾ ਆ।
ਜੀ।
ਸੋ ਕੁਛ ਕੁਛ ਵਕੀਲ ਇੱਦਾਂ ਦੇ ਵੀ ਸੀਗੇ ਵੀਰ ਜੀ, ਜਿਹੜੇ ਕਿ ਅਸੀਂ ਆਫਿਸ ਜਾਈਦਾ ਸੀਗਾ ਅਤੇ ਉਹ ਸ਼ਰਾਬ ਪੀ ਕੇ ਬੈਠੇ ਹੁੰਦੇ ਸੀ ਅਤੇ ਉਹਨਾਂ ਨੂੰ ਗੱਲ ਕਰਨ ਦੀ ਵੀ ਤਮੀਜ਼ ਨਹੀਂ ਹੁੰਦੀ ਸੀਗੀ। ਉਹ ਬਹੁਤ ਅਨਪ੍ਰੋਫੈਸ਼ਨਲ ਤਰੀਕੇ ਦੇ ਨਾਲ ਸਾਨੂੰ ਟਰੀਟ ਕਰਦੇ ਹੁੰਦੇ ਸੀਗੇ ਐਂਡ ਹਮੇਸ਼ਾ ਸਾਡੇ ਨਾਲ ਬਸ ਉਹਨਾਂ ਨੇ ਇੱਦਾਂ ਸਾਨੂੰ ਟਰੀਟ ਕਰਨਾ ਕਿ ਪੈਸੇ ਵੀ ਮਤਲਬ ਅਸੀਂ ਇੱਦਾਂ ਨਹੀਂ ਹੈਗਾ ਕਿ ਇੱਕ ਪੈਨੀ ਵੀ ਅਸੀਂ ਘੱਟ ਕਿਸੇ ਨੂੰ, ਜਿੰਨੇ ਵੀ ਉਹ ਮੰਗਦੇ ਸੀ, because ਅਸੀਂ ਡਰੇ ਹੋਏ ਸੀ।
ਓ ਵਾਓ। ਹੂੰ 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 ਹੂੰ
ਸਾਡੇ 'ਤੇ ਪਹਿਲਾਂ ਇਹਨਾਂ 'ਤੇ ਡਿਪੋਰਟੇਸ਼ਨ ਲੱਗ ਗਈ, ਫਿਰ ਮੇਰੇ 'ਤੇ ਡਿਪੋਰਟੇਸ਼ਨ ਲੱਗ ਗਈ, ਹੈ ਨਾ। ਅਸੀਂ ਡਰੇ ਹੋਏ ਸੀਗੇ। ਸੋ ਕਹਿੰਦੇ ਨਹੀਂ ਹੁੰਦੇ ਕਿ ਜਦੋਂ ਬੰਦਾ ਡਰਿਆ ਹੁੰਦਾ ਆ ਤਾਂ ਕੁਛ ਵੀ ਕਰਨ ਨੂੰ ਤਿਆਰ ਆ। ਸੋ ਅਸੀਂ ਕਿੱਦਾਂ ਵੀ ਕਿੱਦਾਂ ਅਸੀਂ ਆਵਰਲੀ ਦੋਨੋਂ ਜਣੇ ਜੋਬਾਂ ਕਰਦੇ ਸੀਗੇ, ਹੈ ਨਾ।
ਹੂੰ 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 ਹੂੰ
ਅਸੀਂ ਕਿੱਦਾਂ ਵੀ ਕਿੱਦਾਂ ਉਹਨਾਂ ਨੂੰ ਕਿਸ਼ਤਾਂ ਬਣਾ ਲੈਂਦੇ ਸੀਗੇ, ਅਸੀਂ ਤੁਹਾਨੂੰ ਇੰਨੇ ਟਾਈਮ 'ਚ ਇੰਨੇ ਪੈਸੇ ਦੇਵਾਂਗੇ।
ਹੂੰ ਠੀਕ ਹੈ।
ਅਸੀਂ ਮਿਹਨਤ ਕਰ ਕਰਕੇ ਉਹਨਾਂ ਦੇ ਪੈਸੇ ਮਤਲਬ ਦਿੰਦੇ ਸੀ ਪੰਜਾਬੀ ਵਕੀਲਾਂ ਦੇ। ਫਿਰ ਫਾਈਨਲੀ ਅਸੀਂ ਮਾਰਟਿਨ ਨੂੰ ਹਾਇਰ ਕੀਤਾ। ਉਹਨੇ ਸਾਡੇ ਨਾਲ ਇਹ ਗੱਲ ਮੁਕਾਈ ਕਿ ਮੈਂ ਸੱਤਰ ਹਜ਼ਾਰ ਡਾਲਰ ਲਊਂਗਾ, ਜਿੰਨੇ ਵੀ ਤੁਹਾਡੇ ਕੇਸ ਦੇ ਵਿੱਚ ਖਰਾਬੀ ਹੋਈ ਹੋਈ ਹੈ, ਮੈਂ ਸਾਰੀਆਂ ਉਹ ਕਲੀਅਰ ਕਰਵਾਊਂਗਾ।
ਸੱਤਰ ਹਜ਼ਾਰ ਡਾਲਰ ਚ।
ਹਾਂਜੀ, ਸੱਤਰ ਹਜ਼ਾਰ ਡਾਲਰ ਦੇ ਵਿੱਚ।
ਹੂੰ ਹੂੰ
ਕੈਸ਼ ਵਿੱਚ।
ਸੋ ਅਸੀਂ ਕਿਹਾ ਚਲੋ ਠੀਕ ਆ, ਹੈ ਨਾ। ਪਹਿਲਾਂ ਤਾਂ ਬਹੁਤ ਵੱਡੀ ਸਾਨੂੰ ਰਕਮ ਲੱਗੀ, ਪਰ ਉਦੋਂ
ਇਹ ਇਹ ਕਿਹੜੇ ਸਾਲ ਦੀ ਗੱਲ ਕਰ ਰਹੇ ਆ ਜਦੋਂ ਮਾਰਟਿਨ ਦੇ ਨਾਲ ਤੁਹਾਡਾ ਰਾਬਤਾ ਹੋਇਆ?
ਅਬਾਊਟ ਟੂ ਥਾਊਸੈਂਡ ਥ੍ਰੀ ਦੀ ਗੱਲ ਆ ਇਹ।
ਅੱਛਾ, ਠੀਕ ਹੈ। ਹੂੰ ਹੂੰ ਹੂੰ
ਹਾਂਜੀ
ਤੁਸੀਂ ਇਹ ਵੀ ਦੇਖੋ ਕਿ ਦੋ ਹਜ਼ਾਰ ਤਿੰਨ ਚ ਸੱਤਰ ਹਜ਼ਾਰ ਦੀ ਜਿਹੜੀ ਵੈਲਿਊ ਉਹ ਟਾਈਮਾਂ ਦੇ ਵਿੱਚ ਅੱਜ ਵੀ ਬੜੀ ਹੈ।
ਵੈਲਿਊ ਕਿੰਨੀ ਅੱਜ ਵੀ ਉਹਦੀ ਬਹੁਤ ਵੈਲਿਊ। ਹਾਂ, ਸਹੀ ਗੱਲ ਹੈ, ਤੇ ਵੀਹ ਸਾਲ ਇੱਕੀ ਸਾਲ ਪਹਿਲਾਂ।
ਹਾਂਜੀ ਉਦੋਂ ਤਾਂ ਅਸੀਂ ਰਹਿੰਦੇ ਵੀ ਵੀਰ ਜੀ ਉੱਧਰ ਨਿਊ ਜਰਸੀ ਤੋਂ ਅਸੀਂ ਆਉਂਦੇ ਹੁੰਦੇ ਸੀਗੇ।
ਹੂੰ
ਮੇਰੇ ਮੇਰੇ ਖਿਆਲ ਸਾਲ ਦੇ ਪੰਜ ਗੇੜੇ ਲੱਗਦੇ ਹੁੰਦੇ ਸੀਗੇ। ਸੋ ਤੁਸੀਂ ਉਹ ਕਾਊਂਟ ਕਰੋ, ਫਲਾਈਟਾਂ ਮਤਲਬ ਲੈ ਕੇ ਅਸੀਂ ਆਉਣਾ ਜਾਣਾ ਇੱਧਰ ਨੂੰ, ਸੋ ਮਿਲਣਾ।
ਹੂੰ ਹੂੰ
ਫਿਰ ਸੱਤਰ ਹਜ਼ਾਰ ਡਾਲਰ ਮਤਲਬ ਉਹਨੇ ਨੈੱਟ ਹੈ ਨਾ ਜਿੱਦਾਂ ਸਾਨੂੰ ਕਿਹਾ, ਪਰ ਉਹਨੇ ਸਾਨੂੰ ਇੰਸਟਾਲਮੈਂਟ 'ਚ ਕਿਹਾ ਵੀ ਚਲੋ ਛੇ ਮਹੀਨਿਆਂ ਬਾਅਦ ਤੁਸੀਂ ਇੰਨੇ ਹਜ਼ਾਰ ਦੇ ਦਿਆ ਕਰਿਓ, ਹੈ ਨਾ।
ਹੂੰ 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 ਹੂੰ
ਸੋ ਕੁਛ ਹੱਦ ਤੱਕ ਉਹਨੇ ਸਾਡਾ ਚਲੋ ਕੇਸ ਕਰਵਾਇਆ ਵੀ ਹੈ, ਇੱਦਾਂ ਨਹੀਂ ਹੈਗਾ, ਇੰਨਾ ਵੀ ਮਾੜਾ ਨਹੀਂ ਉਹਨੇ ਸਾਡੇ ਨਾਲ ਕੀਤਾ। ਮਤਲਬ ਸਾਡਾ ਕੇਸ ਜਿਹੜਾ ਅਸਾਈਲਮ ਦਾ ਸੀ, ਮੇਰੇ ਵਾਲਾ ਜਿਹੜਾ ਅਪਰੂਵ ਹੋ ਗਿਆ ਸੀਗਾ।
ਹੂੰ
ਸੋ ਉਸ ਤੋਂ ਬਾਅਦ ਮਤਲਬ ਹਜੇ ਚੱਲੇ ਉਸ ਤੋਂ ਇਨ ਬਿਟਵੀਨ ਸਮ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹ ਕੇਸ ਥੋੜ੍ਹਾ ਜਿਹਾ ਮੈਸੀ ਹੋ ਗਿਆ ਸੀਗਾ, ਸੋ ਉਹਨਾਂ ਨੇ ਅਸਾਈਲਮ ਵਾਪਸ ਲੈ ਲਈ ਸੀ। ਉਹਦੇ ਇਨ ਬਿਟਵੀਨ ਉਹ ਮਤਲਬ ਉਹਦਾ ਕੁਛ ਇੱਦਾਂ ਹੋ ਗਿਆ, ਇਮੀਗ੍ਰੇਸ਼ਨ ਨਾਲ ਰੌਲਾ ਪੈ ਗਿਆ, ਫਰੋਡ ਦੇ ਕੇਸ ਵਿੱਚ ਉਹ ਫਸ ਗਿਆ ਅਤੇ ਉਹ ਸੱਤਰ ਹਜ਼ਾਰ ਸਾਡਾ ਗਿਆ, ਰਾਈਟ, ਉਹ ਭੱਜ ਗਿਆ, ਕਿੱਥੇ ਚਲ ਗਿਆ।
ਉਹ ਭੱਜ ਗਿਆ। ਹੂੰ
ਹਾਂਜੀ। ਫਿਰ ਅਸੀਂ ਉਹਦਾ ਹੀ ਇੱਕ ਵਕੀਲ ਸੀਗਾ ਜਿਹੜਾ ਕਿ ਗੋਰਾ ਸੀਗਾ, ਉਹਨੂੰ ਹਾਇਰ ਕੀਤਾ। ਜਿੱਦਾਂ ਹੈ ਤਾਂ ਉਹਨਾਂ ਦੀ ਗੇਮ ਹੀ ਸੀਗੀ Because ਚੱਲਦੀ ਤਾਂ ਉਹਦੀ ਬ੍ਰਾਂਡ ਤਾਂ ਉਹਦਾ ਹੀ ਚੱਲਦਾ ਪਿਆ ਸੀਗਾ, ਹਨਾ।
ਪਿੱਛੋਂ ਉਹੀ ਚਲਾ ਰਿਹਾ ਸੀ ਸਾਰਾ ਕੁਝ।
ਹਾਂਜੀ, ਪਿੱਛੋਂ ਉਹੀ ਚਲਾ ਰਿਹਾ ਸੀ।
ਹੂੰ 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 ਹੂੰ।
ਉਹਨੇ ਵੀ ਸਾਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਇੱਦਾਂ ਹੀ, ਹਨਾ। ਪੈਸੇ ਉਹਨੇ ਆਪਣੀ ਫੀ ਅਲੱਗ ਲੈ ਲਈ, ਹਨਾ, ਉਹਨੂੰ ਵੀ ਅਸੀਂ ਅਲੱਗ ਪੈਸੇ ਦਿੱਤੇ, ਉਹਦੇ ਨਾਲ ਵੀ ਨਹੀਂ ਗੱਲ ਬਣੀ।
ਸੋ ਕਿੰਨੇ ਕੁ ਪੈਸੇ ਲੱਗ ਚੁੱਕੇ ਸੀ Attorney Terkiana ਹੁਣਾਂ ਦੇ ਕੋਲ ਆਉਣ ਤੋਂ ਪਹਿਲਾਂ?
ਫਿਰ ਅਸੀਂ ਅਸੀਂ ਆਲ ਟੂਗੇਦਰ ਜੀ ਸਾਰਾ ਕੁਛ ਰਲਾ ਮਿਲਾ ਕੇ ਤੁਹਾਨੂੰ ਤਿੰਨ ਲੱਖ ਡਾਲਰ ਦੱਸਦੇ ਪਏ ਹਾਂ, ਤੇਤੀਆਂ ਸਾਲਾਂ ਦੇ।
ਵਾਹਿਗੁਰੂ, ਤਿੰਨ ਲੱਖ ਡਾਲਰ।
ਹਾਂਜੀ, ਵਕੀਲਾਂ ਦਾ ਇਹ।
ਹਾਂਜੀ ਹਾਂਜੀ ਵਕੀਲਾਂ ਰਾਹੀਂ, ਮਤਲਬ ਆਲ ਟੂਗੇਦਰ ਅਸੀਂ ਸਾਰਾ ਜੋ ਵੀ।
ਹਾਂਜੀ, ਮਤਲਬ ਉਹੀ ਸਾਰਾ ਕੁਝ ਮਿਲਾ ਗਲਾ ਕੇ ਬੰਦੇ। ਸੋ ਕਈ ਵਾਰੀ ਬੰਦੇ ਨਾ, ਸੌਰੀ ਮੈਂ ਤੁਹਾਡੀ ਗੱਲ ਨੂੰ ਇੱਥੇ ਵਿੱਚੇ ਜਿਹੜਾ ਰੋਕ ਰਿਹਾ, ਕਈ ਵਾਰੀ ਬੰਦਾ ਇੱਥੇ ਢਾਈ ਸੌ ਡਾਲਰ ਤੇ ਰੌਲਾ ਪਾਉਣ ਲੱਗ ਜਾਂਦਾ ਆ।
ਹਾਂਜੀ
ਤੁਸੀਂ ਇਹ ਦੇਖੋ ਵੀ ਤੇਤੀ ਸਾਲ ਦੀ ਵੇਟ ਤਿੰਨ ਲੱਖ ਡਾਲਰ ਤੱਕ ਜਿਹੜਾ ਉਹ ਲੱਗ ਗਿਆ ਬੰਦਾ, ਉਹ ਜਿਹੜਾ ਉਹ ਚਾਹੁੰਦਾ ਕੀ ਕੁਛ ਨਹੀਂ ਬੰਦਾ ਜਿਹੜਾ ਉਹ ਕਰਦਾ ਇੱਥੇ ਰਹਿਣ ਦੇ ਲਈ, ਇੱਥੇ ਉਹ ਸਾਰਾ ਕੁਛ ਜਿਹੜਾ ਉਹ ਕਰਨ ਦੇ ਲਈ।
ਹਾਂਜੀ ਹਾਂਜੀ।
ਸੋ ਭਾਈ ਥੋੜ੍ਹਾ ਜਿਹਾ ਸਬਰ ਸੰਤੋਖ ਦੇ ਨਾਲ ਚੱਲੋ। ਇਹ ਤੇਤੀ ਸਾਲ ਦੀ ਜਿਹੜੀ ਸਟੋਰੀ ਜਿਹੜੀ ਦੱਸ ਰਹੇ ਆ ਵੀਰ ਜੀ ਭੈਣ ਜੀ, ਇਹ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ। ਹਾਂਜੀ ਭੈਣ ਜੀ, ਅੱਗੇ ਫਿਰ ਦੱਸਿਓ ਜੀ।
ਇਮੀਗ੍ਰੇਸ਼ਨ ਜਿਹੜੇ ਸਾਨੂੰ ਇਮੀਗ੍ਰੇਸ਼ਨ ਪੇਪਰ ਵਰਕ ਹੈ, ਸਾਨੂੰ ਤਿੰਨ ਲੱਖ ਡਾਲਰ ਵਿੱਚ ਪੈਣਾ ਆ। ਐਂਡ ਤੁਸੀਂ ਥਿੰਕ ਕਰ ਸਕਦੇ ਹੋ ਕਿ ਤਿੰਨ ਲੱਖ ਡਾਲਰ 'ਚ ਬੰਦਾ ਕੁਛ ਵੀ ਬਣਾ ਸਕਦਾ ਇੰਡੀਆ ਦੇ ਵਿੱਚ।
ਤੇ ਦੇਖੋ ਜੀ, ਉੱਥੇ ਬਣਾ, ਇੱਥੇ ਵੀ ਬਹੁਤ ਕੁਝ ਬਣ ਜਾਂਦਾ ਤਿੰਨ ਲੱਖ ਡਾਲਰ ਦੇ ਵਿੱਚ।
ਇੱਥੇ ਵੀ ਬਹੁਤ ਕੁਛ ਬਣ ਜਾਂਦਾ, ਮਤਲਬ ਅਸੀਂ
ਈ ਈ ਟੂ ਵੀਜ਼ੇ ਵਾਲਿਆਂ ਦੇ ਤੇ ਦੋ ਤਿੰਨ ਵੀਜ਼ੇ ਲੱਗ ਜਾਣੇ ਸੀ ਇੰਨੇ ਦੇ ਵਿੱਚ।
ਹਾਂਜੀ, ਅਸੀਂ ਬਹੁਤ ਬਹੁਤ ਜ਼ਿਆਦਾ ਸਟਰਗਲ ਕੀਤੀ ਆ।
ਹੂੰ,
ਮਤਲਬ ਐਕਸਪਲੇਨ ਕਰਨਾ I think phone ਦੇ ਉੱਤੇ ਜਾਂ ਤੁਹਾਨੂੰ ਦੱਸਣਾ ਦੱਸਣਾ is very very hard.
ਔਖਾ। ਹੂੰ,
ਉਸ ਤੋਂ ਬਾਅਦ ਫਿਰ ਜਦੋਂ ਉਹ ਭੱਜ ਗਿਆ, ਫਿਰ ਅਸੀਂ ਗੋਰੇ ਵਕੀਲ ਤੋਂ ਬਾਅਦ ਇੱਕ ਪੰਜਾਬੀ ਵਕੀਲ ਕੀਤਾ, ਜਿਹੜਾ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਸ਼ਰਾਬਾਂ ਪੀ ਕੇ ਸਾਡੇ ਨਾਲ ਅਬਾ ਤਬਾ ਬੋਲ, ਹੈ ਨਾ।
ਡੀਲ ਕਰਦਾ ਰਿਹਾ। ਹੂੰ,
ਉਹ ਉਹਨੇ ਸਾਨੂੰ ਬਹੁਤ ਖਰਾਬ ਕੀਤਾ। ਹਾਰ ਕੇ ਉਹਨੂੰ ਵੀ ਅਸੀਂ ਕਹਿ ਦਿੱਤਾ ਸੀ ਕਿ ਨਹੀਂ, so we are done with you. ਤੈਨੂੰ ਪਹਿਲੀ ਗੱਲ ਗੱਲ ਕਰਨ ਦੀ ਤੈਨੂੰ ਉਹੀ ਨਹੀਂ ਹੈਗੀ, ਤੂੰ ਜਨਾਨੀ ਨਾਲ ਕਿੱਦਾਂ ਗੱਲ ਕਰ ਰਿਹਾ ਆ ਅਤੇ ਕਿੱਦਾਂ ਸਾਨੂੰ ਸਾਡੇ ਕੇਸ ਨੂੰ ਰਿਪਰੈਜ਼ੈਂਟ ਕਰ ਰਿਹਾ ਆ। ਫਿਰ ਅਸੀਂ ਇੱਥੇ ਲੋਕਲ ਵਕੀਲ ਇੱਕ ਸਾਨੂੰ ਦੱਸਿਆ ਕਿਸੇ ਨੇ ਕਿ ਫਰੀਮੌਂਟ ਦੇ ਵਿੱਚ ਹੈਗਾ ਹੈ। ਸੋ ਉਹਨੇ ਸਾਡਾ you visa ਜਿਹੜਾ ਆ ਉਹਨੂੰ ਮਤਲਬ ਅੱਗੇ ਤੋਰਨ ਦੀ ਕੀਤੀ। ਉਹਨੇ ਜੋ ਵੀ ਪੇਪਰ ਵਰਕ ਕਰਨਾ ਸੀਗਾ ਉਹਨੇ ਕਰਕੇ ਅੱਗੇ ਭੇਜਿਆ। ਚਲੋ ਸੋਹਣੇ ਤਰੀਕੇ ਨਾਲ ਉਹਨੇ ਤਿਆਰ ਵੀ ਕੀਤਾ, ਬਟ ਇੱਦਾਂ ਸੀਗਾ ਕਿ ਉਹਨੇ ਜਿਹੜਾ ਕੁਛ ਗੱਲਾਂ ਉਹਨਾਂ ਨੇ ਇਮੀਗ੍ਰੇਸ਼ਨ ਵਾਲਿਆਂ ਨੇ ਉਹਦੇ ਕੋਲੋਂ ਐਂਸਰ ਪੁੱਛੇ ਸੀਗੇ, ਜਿਹੜੇ ਕਿ ਉਹਨੂੰ ਬਹੁਤ ਜ਼ਰੂਰੀ ਸੀਗੇ ਸਾਡੇ ਕੇਸ ਦੇ ਵਿੱਚ, ਉਹਨਾਂ ਨੂੰ ਦੇਣੇ ਨਹੀਂ ਆਏ, ਮਤਲਬ ਉਹ ਉਹਨੂੰ ਆਨਸਰ, ਹੈ ਨਾ, ਉਹ ਰਿਪਰੈਜ਼ੈਂਟ ਨਹੀਂ ਕਰ ਸਕਿਆ, ਉਹ ਦੱਸ ਨਹੀਂ ਸਕਿਆ।
ਦੱਸ ਨਹੀਂ ਸਕ, ਰਿਪਰੈਜ਼ੈਂਟ ਨਹੀਂ ਕਰ ਸਕਿਆ ਚੱਜ ਨਾਲ ਤੁਹਾਨੂੰ। ਹੂੰ ਹੂੰ ਹੂੰ
ਐਂਡ ਬਿਫੋਰ that ਸਾਡੇ 'ਤੇ ਨਾਈਨ ਸਰਕਟ ਦਾ ਜਿਹੜਾ ਕੇਸ ਸੀਗਾ, ਉਹ ਵੀ ਸਾਡੇ ਦੋਨਾਂ ਦੇ ਮਤਲਬ ਉਹ ਹੋ ਗਏ ਸੀਗੇ, ਫੇਲ ਹੋ ਗਏ ਸੀ, ਡਿਨਾਈ ਹੋ ਗਏ ਸੀਗੇ।
ਹੂੰ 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 ਹੂੰ
ਸੋ ਉਹ ਵੀ ਉੱਧਰੋਂ ਵੀ ਅਸੀਂ ਡਨ ਹੋ ਗਏ ਸੀ। ਸਾਡੇ ਦੋਨਾਂ 'ਤੇ ਡਿਪੋਰਟੇਸ਼ਨ ਲੱਗੀ ਹੋਈ ਸੀਗੀ। ਸਾਨੂੰ ਅੱਠ ਦਸ ਸਾਲ ਤੋਂ ਅਸੀਂ ਚੈੱਕ ਇਨ ਕਰਨ ਜਾਂਦੇ ਸੀਗੇ ਇਮੀਗ੍ਰੇਸ਼ਨ ਵਾਲਿਆਂ ਨੂੰ, ਉਹਨਾਂ ਨੇ ਵੀ ਸਾਨੂੰ ਇੰਨਾ ਵਧੀਆ ਤਰੀਕੇ ਨਾਲ ਟਰੀਟ ਨਹੀਂ ਕੀਤਾ। ਲਾਈਕ ਇੰਨਾ ਡਰ ਲੱਗਦਾ ਹੁੰਦਾ ਸੀਗਾ ਕਿ ਬਸ ਇਹਨਾਂ ਨੇ ਹੁਣ ਸਾਨੂੰ ਇੱਥੇ ਰੱਖ ਲੈਣਾ, ਹੁਣ ਰੱਖ ਲੈਣਾ।
ਸਾਡੇ ਬੱਚੇ ਸੀਗੇ, ਤਿੰਨ ਸਾਡੇ ਬੱਚੇ ਸੀ, ਅਸੀਂ ਉਹਨਾਂ ਨੂੰ ਸਾਨੂੰ ਇੰਨਾ ਸੀਗਾ ਕਿ ਉੱਥੇ ਦੇ ਬੌਰਨ ਆ, ਉਹਨਾਂ ਦਾ ਕੀ ਹਾਲ ਹੋਊਗਾ ਜੇ ਸਾਨੂੰ ਇੱਦਾਂ ਦੀ ਕੋਈ ਹੈ ਨਾ ਆਫਤ ਆ ਗਈ ਹੈ। ਅਤੇ ਚਲੋ ਐਨੀਵੇਜ਼ ਜਿਹੜਾ ਵਕੀਲ ਸੀਗਾ ਫਿਰ ਫਰੀਮੌਂਟ ਵਾਲਾ, ਉਹਨੇ ਰਿਪਰੈਜ਼ੈਂਟ ਵਧੀਆ ਨਹੀਂ ਕੀਤਾ, ਜੋ ਪੇਪਰ ਵਰਕ ਉਹਨਾਂ ਨੇ ਮੰਗਿਆ ਸੀ ਉਹ ਨਹੀਂ ਦਿੱਤਾ ਉਹਨਾਂ, ਉਹ ਵੀ ਸਾਡਾ you visa ਵੀ ਸਾਡਾ ਡਿਨਾਈ ਹੋ ਗਿਆ because of ਉਹਦੀ ਬੈਡ ਰਿਪਰੈਜ਼ੈਂਟੇਸ਼ਨ ਰਿਪਰੈਜ਼ੈਂਟੇਸ਼ਨ ਹਨਾ, ਉਹ ਵੀ ਸਾਡਾ ਹੋ ਗਿਆ।
ਰਿਪਰੈਜ਼ੈਂਟੇਸ਼ਨ ਦੇ ਕਰਕੇ। ਹੂੰ।
ਸੋ ਟਾਪ ਆਫ that ਉਸ ਵਕੀਲ ਨੇ ਸਾਨੂੰ ਬਹੁਤ ਹੀ ਲੇਟ ਦੱਸਿਆ, ਜਿਹੜਾ ਕਿ ਸਾਡੀ ਲੈਟਰ you ਵੀਜ਼ੇ ਦੀ ਡਿਨਾਈ ਲੈਟਰ ਆਈ ਆ, ਉਹਨੇ ਬਹੁਤ ਲੇਟ ਦੱਸਿਆ। ਸਾਡੇ ਕੋਲ ਬਹੁਤ ਲਿਮਟਿਡ ਟਾਈਮ ਸੀਗਾ, ਮਤਲਬ ਕਿ ਜਿਹੜਾ ਅਸੀਂ ਕਿ ਮਿਸਟਰ ਟਿਰਕਿਆਣਾ ਦੇ ਕੋਲ ਪਹੁੰਚ ਸਕਦੇ। ਸੋ ਫਟਾਫਟ ਸਾਨੂੰ ਭੱਜ ਦੌੜ ਪੈ ਗਈ ਕਿ ਸਾਡੇ ਕੋਲ ਟਾਈਮ।
ਤੁਸੀਂ ਫਿਰ ਕਦੋਂ, ਕਿਹੜੇ ਈਅਰ 'ਚ ਫਿਰ ਤੁਸੀਂ ਇਹਨਾਂ ਦੇ ਨਾਲ ਆਏ ਤੁਸੀਂ?
ਅਸੀਂ ਟਵੰਟੀ ਟਵੰਟੀ ਦੇ ਵਿੱਚ ਆਏ ਸੀਗੇ ਜੀ।
ਅੱਛਾ, ਉਦੋਂ Attorney Terkiana ਦੇ ਕੋਲ।
ਹਾਂਜੀ, ਅਸੀਂ ਉਦੋਂ ਬਸ ਗੂਗਲ ਕੀਤਾ, ਇਹ ਮਤਲਬ ਇਹ ਭਾਜੀ ਦਾ ਹੀ ਸਾਨੂੰ ਅੱਗੇ ਆਇਆ ਹਨਾ ਤੇ
ਟਵੰਟੀ ਟਵੰਟੀ 'ਚ ਆਪਾਂ ਸ਼ੁਰੂ ਕੀਤਾ ਸੀ Attorney Terkiana ਜੀ Punjabi Radio U S A ਦੇ ਉੱਤੇ ਤੁਹਾਡੇ ਨਾਲ ਜਿਹੜਾ ਸ਼ੋਅ ਸ਼ੁਰੂ ਕਰਨਾ।
ਹਾਂਜੀ, ਉਦੋਂ ਸ਼ੁਰੂ ਕੀਤਾ।
ਹਾਂ।
ਬਾਅਦ
ਇਹ ਆਪਣੇ ਜਿਹੜੇ ਮੇਰੇ ਖਿਆਲ ਇਕਲੌਤੇ ਸ਼ਾਇਦ ਕਲਾਇੰਟ ਹੋਣੇ ਜਿਹੜੇ ਰੇਡੀਓ ਤੋਂ ਪਹਿਲਾਂ ਜਿਹਨਾਂ ਨੇ ਜਿਹੜੇ
ਬਾਅਦ 'ਚ।
ਹਾਂ।
ਪਹਿਲਾਂ ਆਪਣੀ ਰੇਂਜ 'ਚ ਸੀਗੇ ਇਹ, ਤੇ ਉਦੋਂ ਮੇਰਾ ਇਦਾਂ ਸੀਗਾ ਕਿ ਮੈਂ ਆਪਣਾ ਜਿਹੜਾ ਨਾ ਸ਼ੁਰੂ ਹੀ ਕੀਤਾ ਸੀਗਾ ਕੰਮ, ਤੇ ਮੈਂ ਖੁਦ ਹੀ ਜਿਹੜਾ ਸੀਗਾ ਕਿ ਐਵਰੀਥਿੰਗ ਰਿਸੈਪਸ਼ਨਿਸਟ ਤੋਂ ਲੈ ਕੇ ਹਰੇਕ ਚੀਜ਼ ਕਹਿ ਲਓ ਕਿ ਇੱਕ ਕਮਰੇ ਦਾ ਆਪਣਾ ਜਿਹੜਾ ਆਫਿਸ ਸੀਗਾ ਉਹ।
ਹਾਂਜੀ, ਆਪੇ ਕਰ।
ਹਾਂਜੀ, ਠੀਕ ਹੈ।
ਹਾਂਜੀ, ਤੇ ਟਵੰਟੀ ਟਵੰਟੀ ਦੇ ਵਿੱਚ ਜਦੋਂ ਅਸੀਂ ਫਿਰ ਉਹ ਇਹਨਾਂ ਨੂੰ ਗੂਗਲ ਕਰਕੇ ਲੱਭਿਆ, ਇਹਨਾਂ ਨਾਲ ਗੱਲ ਕੀਤੀ, ਫਿਰ ਇਹਨਾਂ ਨੂੰ ਅਸੀਂ ਦੱਸਿਆ ਵੀ ਆਹ ਸਾਡਾ ਕੇਸ ਆ, ਆਹ ਆਹ ਵਿੱਚ ਇਸ਼ੂਜ਼ ਹੈਗੇ ਆ, ਇਹ ਕੰਪਲਿਕੇਸ਼ਨਸ ਹੈਗੀਆਂ ਆ, ਕਿ ਤੁਸੀਂ ਇਹਨਾਂ ਨੇ ਸਾਨੂੰ ਬਹੁਤ ਭਰੋਸਾ ਦਿੱਤਾ, ਕਹਿੰਦੇ ਟਰਾਈ ਕਰ ਲੈਂਦੇ ਹਾਂ ਹਨਾ, ਵੀ ਜੋ ਵੀ ਹੋਊਗਾ ਚਲੋ ਅਸੀਂ ਟਰਾਈ ਕਰ ਸਕਦੇ ਹਾਂ ਤੇ ਬਾਕੀ ਤੁਹਾਡਾ ਵਾਹਿਗੁਰੂ, ਮਤਲਬ ਵਾਹਿਗੁਰੂ ਨੂੰ ਪਤਾ ਹੈ ਜਾਂ ਫਿਰ ਤੁਹਾਡਾ ਲੱਕ ਹੈ ਹਨਾ।
ਅੱਛਾ, ਤਾਂ ਹੂੰ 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 ਹੂੰ।
ਚਲੋ ਇਹਨਾਂ ਨੇ ਟਰਾਈ ਕੀਤੀ, ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਇਹਨਾਂ ਦਾ ਇਹ ਬਹੁਤ ਬਹੁਤ thank you ਆ। ਇਹਨਾਂ ਨੇ ਜਿੱਦਾਂ ਹੁਣ ਜਿਹੜੇ ਮੈਂ ਹੁਣ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਜਿੰਨੇ ਵੀ ਵਕੀਲ ਸੀਗੇ ਨਾ, ਉਹ ਸਾਨੂੰ ਬੰਨ੍ਹ ਲੈਂਦੇ ਹੁੰਦੇ ਸੀਗੇ, ਸਾਨੂੰ you know ਤੁਹਾਨੂੰ ਇੰਨੇ ਸਾਲ ਲੱਗਣੇ ਆ, ਸਾਨੂੰ ਇੰਨੇ ਚਿਰ ਦਾ ਵੀਹ ਹਜ਼ਾਰ ਡਾਲਰ ਦੇ ਦਿਓ ਤੇ ਅਸੀਂ ਅਸੀਂ ਤੁਹਾਡਾ ਕੇਸ ਐਂ ਕਰਕੇ ਦੇਵਾਂਗੇ, ਉਹ ਕਰਕੇ ਦੇਵਾਂਗੇ, ਕਰਦੇ ਉਹ ਕੁਛ ਵੀ ਨਹੀਂ ਹੁੰਦੇ ਸੀਗੇ ਹਨਾ।
ਠੀਕ ਹੈ। ਹੂੰ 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 ਹੂੰ।
ਤੇ ਇਹਨਾਂ ਨੇ ਸਾਨੂੰ ਕੁਛ ਨਹੀਂ ਇੱਦਾਂ ਦਾ ਬੰਨਿਆ। ਇਹ ਕਹਿੰਦੇ ਵੀ ਮੈਂ ਓਨੇ ਹੀ ਪੈਸੇ ਲੈਣੇ ਆ ਜਿੰਨੇ ਤੁਹਾਡੇ ਕੇਸ 'ਤੇ ਲੱਗਣੇ ਆ, ਮੈਂ ਆਪਣੀ ਫੀਸ ਲੈਣੀ ਆ ਜਾਂ ਜਿਹੜੀ ਮੈਂ ਫੀਸ ਤੁਹਾਡੀ ਅਪੀਲ ਕਰਨੀ ਆ, ਮੈਂ ਉਨੀ ਫੀਸ ਉਹਦੀ ਲੈਣੀ ਆ, ਵੀ ਮੈਂ ਫਾਲਤੂ ਤੁਹਾਨੂੰ ਬੰਨ੍ਹ ਕੇ ਨਹੀਂ ਰੱਖਣਾ ਹੈਗਾ, ਮੈਂ ਉਨਾ ਕੁ ਤੁਹਾਨੂੰ ਜਿੰਨਾ ਕੁ ਮੈਨੂੰ ਮਤਲਬ ਮੈਂ ਤੁਹਾਡਾ ਪੇਪਰ ਵਰਕ ਕਰੂੰਗਾ ਉਨੀ ਮੈਂ ਆਪਣੀ ਫੀਸ ਲਿਆ ਕਰੂੰਗਾ, ਮੈਂ ਤੁਹਾਨੂੰ ਬੰਨਣਾ ਨਹੀਂ ਫੋਰਐਵਰ ਵਾਸਤੇ ਹੈ ਨਾ, ਵੀ ਤੁਹਾਡੇ ਕੇਸ ਇੱਦਾਂ ਦਾ ਹੈ ਹੀ ਨਹੀਂ ਕਿ ਤੁਹਾਨੂੰ ਮੈਂ ਬੰਨ੍ਹ ਕੇ ਰੱਖਾਂ।
ਹੂੰ ਹੂੰ ਹੂੰ।
ਚਲੋ ਇਹਨਾਂ ਨੇ ਆਪਣੀ ਫੀ ਲਈ, ਇਹਨਾਂ ਨੇ ਜੋ ਇਮੀਗ੍ਰੇਸ਼ਨ ਦੀ ਫੀਸ ਸੀਗੀ ਉਹ ਸਾਡਾ ਕਰ ਦਿੱਤਾ, ਅਪੀਲ ਕਰ ਦਿੱਤੀ ਹੈ ਨਾ ਟਵੰਟੀ ਟਵੰਟੀ ਦੇ ਵਿੱਚ। ਅਤੇ ਟਵੰਟੀ ਟਵੰਟੀ ਵਨ ਦੇ ਵਿੱਚ ਫਿਰ ਸਾਨੂੰ ਉਹਦਾ ਆਨਸਰ ਆ ਗਿਆ ਸੀਗਾ। ਬਾਕੀ ਤੁਸੀਂ ਮਿਸਟਰ ਟਿਰਕਿਆਣਾ ਉਹ ਦੱਸ ਸਕਦੇ ਆ ਇਹਦੇ ਵਿੱਚ ਡਿਟੇਲ ਦੇ ਵਿੱਚ ਜਿੱਦਾਂ ਹੈ ਨਾ ਵੀ ਕਿੱਦਾਂ ਸੀਗਾ ਟਵੰਟੀ ਟਵੰਟੀ ਵਨ ਦੇ ਵਿੱਚ।
ਜੀ।
ਠੀਕ ਹੈ।
ਅਤੇ ਪਰ ਟਵੰਟੀ ਟਵੰਟੀ ਹਾਂਜੀ।
ਇੱਕ ਸਵਾਲ ਜਿਹੜਾ ਨਾ ਕਾਫੀਆਂ ਨੇ ਹੁਣ ਕੀ ਆ ਕਿ ਕੱਲ ਮੈਂ ਨਾ ਤੁਹਾਡੀ ਟਿਕਟੌਕ ਤੇ ਸਟੋਰੀ ਸ਼ੇਅਰ ਕੀਤੀ ਸੀਗੀ ਤੇ ਆਪਣੇ ਇੰਸਟਾਗ੍ਰਾਮ ਤੇ, ਮੈਂ ਤੁਹਾਨੂੰ ਲੋਕਾਂ ਦਾ ਦੱਸਦਾ ਕਿੱਦਾਂ ਕਿ ਹੁਣ ਤੇਤੀ ਸਾਲ ਦਾ ਹੋਇਆ ਨਾ, ਕਿੱਦਾਂ ਉਹ ਲੋਕਾਂ ਦੇ ਕਮੈਂਟ ਜਿੱਦਾਂ ਆਏ, ਉਹਨਾਂ ਨੇ ਇਹ ਨਹੀਂ ਪੁੱਛਣਾ ਕੀ ਕੀਤਾ, ਟੈਕਨੀਕੈਲਿਟੀ ਕੀ ਸੀਗੀ। ਉਹਨਾਂ ਦਾ ਜਿਹੜਾ ਨਾ ਸਿੱਧਾ ਹੀ ਸਵਾਲ ਆਇਆ ਕਿ ਬਈ ਫਿਰ ਤੂੰ ਕਿੰਨੀ ਫੀਸ ਲਈ? ਉਹਨੂੰ ਹੋਰ ਕੋਈ ਲੈਣਾ ਦੇਣਾ ਨਹੀਂ ਕਿ ਬਈ ਇਹਦੀ ਨਾ ਟੇਰਕਿਆਣੇ ਦੀ ਲੱਤ ਕਿੱਦਾਂ ਜਿਹੜੀ ਖਿੱਚਣੀ ਆ।
ਆ
ਮੈਂ ਇੱਕ ਵਾਰੀ ਜਰਾ ਖੋਲ ਕੇ ਦੱਸੋ, ਮੈਂ ਕਿਹਾ ਹੁਣ ਜਿਹੜਾ ਏਦਾਂ ਨਾ ਕਿ ਜਿੱਥੇ ਬਰੀਫਿੰਗਸ ਦਾ ਮੁੱਦਾ ਆ ਜਾਂਦਾ, ਬੜਾ ਰੌਲਾ ਇਹ ਕਿ ਬਰੀਫਿੰਗਸ ਕਰਨੀਆਂ ਚਾਹੀਦੀਆਂ ਕਿ ਨਹੀਂ ਕਰਨੀਆਂ ਚਾਹੀਦੀਆਂ, ਇਹ ਬੜਾ ਆਪਣਾ ਵਿਵਾਦ ਜਿਹੜਾ ਲੋਕਾਂ ਨਾਲ ਰਹਿੰਦਾ। ਸੋ ਜਿੱਦਾਂ ਇਹ ਕਹਿ ਰਹੇ ਆ ਨਾ ਕਿ ਇਹਨਾਂ ਦਾ ਜਿਹੜਾ ਮੈਂ ਸਾਰਾ ਕੇਸ ਦੇਖਿਆ ਉਹ ਸੀਗਾ, ਤੇ ਕੋਈ ਵੀ ਫੀਸ ਜਿਹੜੀ ਉਹਦੇ ਵਿੱਚ ਹੋ ਸਕਦੀ ਸੀ, ਪਰ ਮੈਂ ਇਹਨਾਂ ਨੂੰ ਜਿਹੜੀ ਇਹ ਗੱਲ ਕਹਿ ਰਿਹਾ ਨਾ ਕਿ ਮੈਂ ਤੁਹਾਨੂੰ ਬੰਨ ਕੇ ਨਹੀਂ ਰੱਖਣਾ ਚਾਹੁੰਦਾ, ਮੈਂ ਇੰਨਾ ਕੰਮ ਕਰਨਾ ਇੰਨਾ, ਮੈਨੂੰ ਲੱਗਿਆ ਕਿ ਉਹਦੇ ਵਿੱਚ ਜਿਹੜੀ ਬਰੀਫਿੰਗ ਹੈਗੀ ਆ ਉਹ ਮੇਰੀ ਜਿਹੜੀ ਲਿਖਣ ਵਾਲਾ ਹੈਗਾ ਪੰਜ ਦਸ ਪੇਜ 'ਚ ਮੈਂ ਬਰੀਫਿੰਗ ਕਨਕਲੂਡ ਕਰ ਸਕਦਾ। ਵਕੀਲਾਂ ਨੇ ਜਿਹੜਾ ਸਿਰਾ ਬੇਵਕੂਫ ਬਣਾਇਆ ਇਹਨਾਂ ਦਾ, ਤੇ ਪੰਜਾਹ ਕੁ ਪੇਜ ਦੀ ਜਿਹੜੀ ਪਟੀਸ਼ਨ ਉੱਤੋਂ ਅੰਡਰ ਥੱਲੇ ਜਿਹੜੀ ਹੋਣੀ ਚਾਹੀਦੀ ਆ।
ਠੀਕ ਹੈ। ਹੂੰ ਹੂੰ
ਸਾਡੇ ਕੋਲ ਭੈਣ ਜੀ ਤੁਸੀਂ ਕਿੰਨੀ ਫੀਸ ਦਿੱਤੀ ਸੀ ਉਸ ਕੇਸ ਦੀ?
I think ਰਫਲੀ ਚਾਰ ਕੁ ਹਜ਼ਾਰ ਦਿੱਤੀ ਸੀਗੀ।
ਹੂੰ
ਸੋ ਮੈਂ ਉਹਨਾਂ ਕੋਲ ਚਾਰ ਹਜ਼ਾਰ ਡਾਲਰ ਜਿਹੜੇ ਲਏ ਸੀਗੇ। ਸੋ ਤਿੰਨ ਲੱਖ ਡਾਲਰ ਵਰਸਸ ਚਾਰ ਹਜ਼ਾਰ ਡਾਲਰ।
ਚਾਰ ਹਜ਼ਾਰ, ਤੁਸੀਂ ਆਪ ਹਿਸਾਬ ਲਾ ਲਓ।
ਸੋ ਤੇ ਜਿਹੜਾ ਤਿੰਨ ਲੱਖ ਨੇ ਨਹੀਂ ਕੰਮ ਫਿਰ ਕੀਤਾ, ਉਹ ਚਾਰ ਹਜ਼ਾਰ ਡਾਲਰ ਦੀ ਬਰੀਫਿੰਗਸ ਨੇ ਜਿਹੜਾ ਕੰਮ ਕੀਤਾ ਸੀਗਾ।
ਪਰ ਦੂਜੀ ਗੱਲ।
ਸੋ ਬਰੀਫਿੰਗਸ ਤੋਂ ਜਿਹੜਾ ਹੈਗਾ ਕੀ ਆ ਕਿ ਬਹੁਤ ਲੋਕੀ ਜਿਹੜੇ ਘਰੇ ਬੈਠੇ ਨਾ, ਉਹ ਅਸਾਈਲਮ ਦਾ ਕਈ ਵਾਰੀ ਕੇਸ ਹੁੰਦਾ, ਕੰਨ ਭਰ ਦਿੰਦੇ ਆ ਦੂਜੇ ਦਿਨ, ਨਹੀਂ ਨਹੀਂ ਬਰੀਫਿੰਗਸ ਨਾ ਕਰਾ, ਵਕੀਲ ਐਵੇਂ ਮਾਰਦਾ ਵਾ, ਠੀਕ ਆ, ਇਹ ਬਰੀਫਿੰਗਸ ਏਦਾਂ ਹੁੰਦੀਆਂ ਉਦਾਂ ਹੁੰਦੀਆਂ, ਬੜਾ ਜਿਹੜਾ ਰੌਲਾ ਪੈਂਦਾ। ਸੋ ਬਰੀਫਿੰਗ ਜਿਹੜੀਆਂ ਸਭ ਕੁਝ ਜਿਹੜੀਆਂ ਹੁੰਦੀਆਂ, ਇਹ ਤੁਹਾਡੇ ਮੂਹਰੇ ਜਿਹੜਾ ਇੱਕ ਕੇਸ ਆ। ਸੋ ਉਹ ਸੀਗਾ ਕਿ ਮੈਂ ਕਿਹਾ ਠੀਕ ਆ, ਨਾ ਕਰਾ, ਮਰਜ਼ੀ ਹੈ ਤੇਰੀ, ਕਿੱਦਾਂ ਕਰਨਾ ਨਹੀਂ ਕਰਨਾ। ਪਰ ਬਰੀਫਿੰਗਸ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਆਪਣਾ ਨਾ ਪੁਆਇੰਟ ਜਿਹੜਾ ਫਾਰਵਰਡ ਰੱਖਦੇ ਆ ਕਿ ਟੈਕਨੀਕੈਲਿਟੀ ਜਿਹੜੀ ਕੀ ਸੀਗੀ, ਚੀਜ਼ ਨੂੰ ਕਿੱਦਾਂ ਜਿਹੜਾ ਹੈਂਡਲ ਕਰਨਾ ਚਾਹੀਦਾ। ਤੇ ਉਹ ਜਿਹੜੀ ਚੀਜ਼ ਸੀਗੀ ਇਹਨਾਂ ਦੀ, ਮੈਨੂੰ ਲੱਗਿਆ ਕਿ ਆਪਣਾ ਜਿਹੜਾ ਉਨੀ ਕੁ ਬਰੀਫਿੰਗਸ ਨਾਲ ਆਪਣਾ ਜਿਹੜਾ ਕੰਮ ਚੱਲ ਜਾਣਾ। ਤੇ ਇੱਕੀ ਦੇ ਵਿੱਚ ਸਾਨੂੰ ਉਹਨਾਂ ਨੇ ਕਨਫਰਮ ਕਰਤਾ ਸੀਗਾ ਸਾਡੇ ਨਾਲ ਅਜੇ ਕਿ ਬੀ ਆਈ ਵਾਲਿਆਂ ਨੇ ਅਗਰੀ ਨਹੀਂ ਕੀਤਾ ਉਹਨਾਂ ਨੇ ਸਾਡੇ ਨਾਲ ਪੂਰਾ।
ਠੀਕ ਹੈ।
ਕੀ ਉਹ ਕਹਿੰਦੇ ਸੀਗੇ, ਕਹਿੰਦੇ ਕਿ ਜਿਹੜੇ ਮੋੜ ਕਰੋੜ ਸਾਰੇ ਹੈਗੇ ਆ ਸਾਰੇ, ਕੋਈ ਏਦਾਂ ਨਹੀਂ ਕਿ ਆਪਾਂ ਬਹੁਤ ਜ਼ਿਆਦਾ ਜਿਹੜੀ ਤੁਹਾਡੇ ਨਾਲ ਸਹਿਮਤੀ ਜਿਹੜੀ ਰੱਖਦੇ ਆ, ਪਰ ਟੈਕਨੀਕਲੀ you are right, ਤੇ ਇਹ ਜਿਹੜਾ ਕੇਸ ਆ ਗਲਤ ਤਰੀਕੇ ਨਾਲ ਡਿਸਾਈਡ ਕੀਤਾ, ਇਹਨੂੰ ਥੱਲੇ ਜਿਹੜਾ ਆਪਣਾ ਰਿਮਾਂਡ ਕਰਨਾ ਚਾਹੀਦਾ। ਮਤਲਬ these are the wordings of B I A. ਤੇ ਉਸ ਤੋਂ ਬਾਅਦ ਇੱਕੀ ਤੋਂ ਬਾਅਦ ਆਪਾਂ ਜਿਹੜਾ ਫਿਰ ਵੇਟ ਕਰਨ ਲੱਗੇ ਆ, ਠੀਕ ਆ।
ਹੂੰ ਹੂੰ ਹੂੰ
ਉਹਨਾਂ ਨੇ ਇਹ ਦੋ ਤਿੰਨ ਲਾਈਨਾਂ ਦਾ ਜਿਹੜਾ ਡਿਸੀਜਨ ਸੀਗਾ, ਜਿਹੜਾ ਫੈਸਲਾ, ਤੁਸੀਂ ਦੇਖ ਲਓ ਕਿ ਤੇਤੀ ਸਾਲਾਂ ਦਾ, ਤੁਸੀਂ ਇਹ ਨਹੀਂ ਕਿ ਕਿਤੇ ਉਹਨਾਂ ਨੇ ਬਹੁਤ ਵੱਡੀ ਚਿੱਠੀ ਜਿਹੜੀ ਲਿਖਣੀ ਆ। ਸਾਡੀ ਵੀ ਬਰੀਫਿੰਗ ਛੋਟੀ ਸੀਗੀ, ਉਹਨਾਂ ਦਾ ਵੀ ਜਿਹੜਾ ਦੋ ਤਿੰਨ ਲਾਈਨਾਂ ਦਾ ਹੀ ਜਵਾਬ ਆਇਆ ਕਿ ਨਹੀਂ ਠੀਕ ਆ, ਟੈਕਨੀਕਲੀ ਉਹ ਰਾਈਟ, ਇਹਨੂੰ ਥੱਲੇ ਰਿਮਾਂਡ ਕਰੋ। ਫਿਰ ਇਹ ਵਾਪਸ ਗਿਆ ਘੁੰਮ ਘੁੰਮ ਕੇ ਸਾਰਾ ਜਿਹੜਾ ਥੱਲੇ ਸੀਗਾ ਆਲ ਦਾ ਵੇ ਯੂ ਐਸ ਸੀ ਐਸ ਤੱਕ। ਤੇ ਫਿਰ ਆਪਾਂ ਵੇਟ ਕਰਦੇ ਰਹੇ, ਵੇਟ ਕਰਦੇ ਰਹੇ, ਠੀਕ ਆ, ਕਿ ਕਦੋਂ ਆਊਗਾ, ਕਦੋਂ ਆਊਗਾ, ਕਦੋਂ ਆਊਗਾ, ਕੋਈ ਉਹਦਾ ਸਿਰ ਪੈਰ ਨਹੀਂ ਕਿ ਹੁਣ ਵਾਪਸ ਇਹਨਾਂ ਨੇ ਉੱਤੇ ਭੇਜਣਾ, ਥੱਲੇ ਭੇਜਣਾ। ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੁਣ ਰੀਸੈਂਟਲੀ ਫਿਰ ਸਾਡਾ ਜਿਹੜਾ ਡਿਸੀਜਨ ਆਇਆ, ਠੀਕ ਆ, ਤੇ ਉਹਨਾਂ ਨੇ ਗ੍ਰਾਂਟ ਕਰਤਾ ਤੇ ਵਰਕ ਪਰਮਿਟ ਵਗੈਰਾ ਵੀ ਜਿਹੜਾ ਇਹਨਾਂ ਦੇ ਆ ਗਏ।
ਹੂੰ ਜੀ, ਨਹੀਂ ਚਲੋ ਜੀ,
ਚਾਰ ਚਾਰ ਸਾਲ ਦੇ ਆ ਗਏ। ਹਾਂਜੀ।
ਚਾਰ ਚਾਰ ਸਾਲ।
ਚਾਰ ਚਾਰ ਸਾਲ ਦੇ, ਚਲੋ ਜੀ ਵਧੀਆ ਹੋ ਗਿਆ।
ਹਾਂਜੀ, ਸਾਡਾ ਜਿਹੜਾ ਕੇਸ ਸੀਗਾ ਨਾ ਵੀਰ ਜੀ, ਬਹੁਤ ਹੀ ਕੰਪਲਿਕੇਸ਼ਨ ਸੀਗੀਆਂ ਉਹਦੇ ਵਿੱਚ, because ਉਹ 'ਚ ਸਾਡਾ ਕੋਈ ਫਾਲਟ ਨਹੀਂ ਸੀਗਾ।
ਹੂੰ ਹੂੰ
ਉਹ ਜਿੰਨੇ ਵੀ ਵਕੀਲਾਂ ਦੇ ਕੋਲ ਅਸੀਂ ਗਏ ਆ ਨਾ, ਜਿੰਨੇ ਵੀ ਦਸ ਦਸ ਕੁ ਵੀ ਵਕੀਲ ਮੇਰੇ ਖਿਆਲ ਇਨ ਬਿਟਵੀਨ ਹੋਣੇ ਆ ਤੇਤੀਆਂ ਸਾਲਾਂ ਦੇ ਵਿੱਚ, ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਹਿਸਾਬ ਨਾਲ ਉਹਨੂੰ ਤੋੜ ਮਰੋੜ ਕਰ ਦਿੱਤਾ ਸਾਡੇ ਪੂਰੇ ਕੇਸ ਨੂੰ, ਹਨਾ।
ਹੂੰ ਹੂੰ ਸੋ ਸੋ ਉਸੇ ਦਾ ਹੀ ਫਿਰ ਸਾਰਾ ਇਕੱਠਾ ਕਰਕੇ ਬਰੀਫਿੰਗ ਲਿਖੀ ਫਿਰ ਇਹਨਾਂ ਨੇ।
ਉਹ ਉਹਦੇ ਫਿਰ ਜਿਹੜੇ
ਹੂੰ ਹੂੰ
ਹਾਂਜੀ, ਉਹ ਫਿਰ ਇਹਨਾਂ ਨੂੰ ਅਸੀਂ ਸਾਰਾ ਕੁਝ ਦੱਸ ਦਿੱਤਾ ਵੀ ਇੱਦਾਂ ਕਰਕੇ ਭਾਜੀ ਵੀ ਆਹ ਚੀਜ਼ ਆ, ਇਹਨਾਂ ਨੂੰ ਆਪਣਾ ਕੇਸ ਦਿਖਾ ਦਿੱਤਾ, ਸਾਰਾ ਕੁਛ ਇਹਨਾਂ ਨੂੰ ਸ਼ੋਅ ਕਰ ਦਿੱਤਾ ਕਿ ਤੁਸੀਂ ਦੇਖ ਲਓ। ਫਿਰ ਇਹ ਕਹਿੰਦੇ ਕੋਈ ਨਹੀਂ, ਮੈਂ ਹੈਂਡਲ ਕਰ ਸਕਦਾ ਹਾਂ। ਜੇ ਮਤਲਬ ਜਿੰਨੇ ਹੋਰ ਵਕੀਲ ਸੀਗੇ ਉਹਨਾਂ ਨੇ ਸਾਰਿਆਂ ਨੇ ਗਿਵ ਅਪ ਕਰ ਦਿੱਤਾ ਸੀਗਾ। ਉਹ ਕਹਿੰਦੇ ਸੀਗੇ ਵੀ ਨਹੀਂ, ਅਸੀਂ ਇਸ ਕੇਸ ਨੂੰ ਕੇਸ ਨੂੰ ਨਹੀਂ ਦੂਜਾ ਹੈਂਡਲ ਕਰ ਸਕਦੇ ਹੈਗੇ, ਵੀ ਤੁਸੀਂ ਲੈ ਜਾਓ ਸਾਡੇ ਕੇਸ ਨੂੰ।
ਸਾਨੂੰ ਨਾ ਕਰਤੀ ਸਾਰਿਆਂ ਨੇ।
ਬਸ ਇੱਦਾਂ ਹੀ ਅਸੀਂ ਮੂੰਹ ਮੋੜ ਕੇ ਆ ਜਾਂਦੇ ਹੁੰਦੇ ਸੀਗੇ, ਕਿਤੇ ਵੀ ਜਿੱਥੇ ਵੀ ਜਾਂਦੇ ਹੁੰਦੇ ਸੀਗੇ।
ਠੀਕ ਹੈ। ਹੂੰ ਚਲੋ ਨਹੀਂ ਬਹੁਤ ਵਧੀਆ।
ਪਰ ਇਹਨਾਂ
ਚਲੋ ਹੁਣ ਹੁਣ ਖੁਸ਼ੀ ਦੀ ਗੱਲ ਆ ਵੀ ਹੁਣ ਜਿਹੜਾ ਉਹ ਪੇਪਰ ਵਰਕ ਆ ਜਿਹੜਾ ਉਹ ਆ ਗਿਆ ਆ। ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਟੋਰੀ ਆਪਣੀ ਜਿਹੜੀ ਉਹ ਸ਼ੇਅਰ ਕੀਤੀ ਹੈ, ਗੱਲਬਾਤ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਸਾਨੂੰ ਤਾਂ ਭਾਜੀ ਤਾਂ ਕਹਿ ਲਓ ਅਸੀਂ ਤਾਂ ਕਹਿ ਸਕਦੇ ਹਾਂ ਕਿ ਸਾਨੂੰ ਸੈਕਿੰਡ ਗੋਡ ਬਣ ਕੇ ਸਾਡੇ ਵਾਹਿਗੁਰੂ ਪਰਮਾਤਮਾ ਬਣ ਕੇ ਮਿਲੇ ਆ ਸਾਨੂੰ।
ਕਿਆ ਬਾਤ।
ਇਹਨਾਂ ਦੇ ਨਾਲ ਪਤਾ ਨਹੀਂ ਸਾਡਾ ਕਨੈਕਸ਼ਨ ਹੋਇਆ ਆ, ਨਹੀਂ ਤਾਂ ਜਿੱਦਾਂ ਹੁਣ ਉਹ ਸਾਨੂੰ ਥੋੜ੍ਹਾ ਜਿਹਾ ਹੀ ਟਾਈਮ ਰਹਿ ਗਿਆ ਸੀਗਾ ਅਪੀਲ ਕਰਨ ਦੇ ਵਿੱਚ, ਉਸ ਤੋਂ ਬਾਅਦ ਸਾਡੀ ਅਪੀਲ ਨਹੀਂ ਹੋਣੀ ਸੀਗੀ।
ਅਸੀਂ
ਉਸ ਤੋਂ ਬਾਅਦ ਸਾਡਾ ਇਹੀ ਸੀਗਾ ਕਿ ਅਸੀਂ ਇੰਡੀਆ ਹੀ ਜਾਣਾ ਸੀਗਾ, ਜਾਂ ਸਾਨੂੰ ਜੋ ਵੀ ਉਹਨਾਂ ਨੇ ਕਰਨਾ ਸੀਗਾ ਇੰਡੀਆ ਹੀ ਭੇਜਣਾ ਸੀਗਾ, ਜੋ ਮਤਲਬ ਉਹਨਾਂ ਦਾ ਕੀ ਪ੍ਰੋਸੈਸ ਸੀਗਾ ਨਹੀਂ ਸੀਗਾ।
ਲਾਸਟ
ਅਤੇ ਉਹ ਬਸ ਕਹਿ ਲਓ ਕਿ ਉਹ ਕਿੱਦਾਂ ਸਾਨੂੰ ਇਹਨਾਂ ਦਾ ਹੋਇਆ ਦਿਮਾਗ ਦੇ ਵਿੱਚ ਆਇਆ ਕਿ ਅਸੀਂ ਹੋਰ ਵਕੀਲ ਲੱਭੀਏ ਫਟਾਫਟ, ਅਤੇ ਲੱਭ ਕੇ ਇਹਨਾਂ ਨੂੰ ਅਸੀਂ ਮਿਲੇ ਹਾਂ ਅਤੇ ਇਹਨਾਂ ਨੇ
ਅਸੀਂ ਇਹਨਾਂ ਨੂੰ ਆਨਲਾਈਨ ਲੱਭਿਆ ਸੀ।
ਹੂੰ ਨਹੀਂ ਬਿਲਕੁਲ
ਮੈਂ ਉਦੋਂ ਦੱਸ ਦੇਵਾਂ ਕਿ ਹੁਣ ਠੀਕ ਆ, ਆਪਣੀ ਬੜੀ ਬੱਲੇ ਬੱਲੇ ਆ ਰੇਡੀਓ ਕਰਕੇ, ਪਰ ਇਹਨਾਂ ਨੇ ਉਦੋਂ ਵਿਸ਼ਵਾਸ ਕੀਤਾ ਮੇਰੇ। ਤੁਸੀਂ ਲਾ ਲਓ ਕਿ ਤੁਸੀਂ ਚਾਰ ਸਾਲ ਮੇਰੀ ਉਮਰ ਘੱਟ ਕਰ ਦਿਓ, ਇੱਕ ਕਮਰੇ ਦਾ ਆਫਿਸ ਆ, ਹਨਾ, ਬੰਦਾ ਨਹੀਂ ਤਾਂ ਕਈ ਵਾਰੀ ਆ ਕੇ ਐਵੇਂ ਕਹਿੰਦਾ ਸੀ ਲੈ ਇਹ ਕਿਹੜਾ ਜਵਾਕ ਜਿਹਾ ਨਵਾਂ ਆਇਆ ਹੈ ਨਾ, ਉਹ ਵਾਲਾ ਹਿਸਾਬ ਸੀਗਾ। ਸੋ ਮੈਂ ਪਹਿਲਾਂ ਤਾਂ
ਕੋਈ ਨਹੀਂ ਉੱਥੇ, ਕੋਈ ਨਹੀਂ ਉੱਥੇ ਹੁਣ ਭਾਜੀ ਇਕੱਲੇ ਹੁੰਦੇ ਸੀਗੇ
ਕੋਈ ਹੁੰਦਾ ਹੀ ਨਹੀਂ ਸੀ, ਕੋਈ ਵੀ ਭਾਜੀ ਸੀਗੇ ਉਦੋਂ।
ਜੀ,
ਜਦੋਂ ਅਸੀਂ ਮਿਲਦੇ ਹੁੰਦੇ ਸੀ। ਹੁਣ ਤਾਂ ਉੱਥੇ ਤੁਹਾਡੇ ਇੰਨੀ ਬਿਗ ਟੀਮ ਆ, ਸਾਨੂੰ ਪ੍ਰਾਊਡ ਹੋਣਾ ਚਾਹੀਦਾ ਆਪਣੀ ਕਮਿਊਨਿਟੀ 'ਤੇ ਅਤੇ ਤੁਹਾਡੇ 'ਤੇ।
ਮੈਂ ਭਾਜੀ ਕੋਲੋਂ ਕਾਰਡ ਲੈ ਕੇ ਆਇਆ ਸੀ ਤੇ ਮੈਂ ਬਹੁਤ ਲੋਕ ਮੈਂ ਉਦੋਂ ਵੰਡੇ ਸੀ।
ਠੀਕ ਹੈ,
ਜੀ ਜੀ ਧੰਨਵਾਦ ਤੁਹਾਡਾ।
<laughs>
ਮੈਂ ਤਾਂ ਮੈਂ ਕਿਹਾ ਇਹ ਆ ਕਿ ਦੇਖੋ ਜਿਹੜੇ ਹੁਣ ਕੇਸ ਕੂਸ ਜਿਹੜੇ ਚੱਲਦੇ ਰਹਿਣੇ ਆ, ਮਤਲਬ ਦੇਖੋ ਇਹ ਵੀ ਮੇਰੀ ਕਿਸਮਤ ਹੀ ਕੋਈ ਹੋ ਗਈ ਕਿ ਮੈਨੂੰ ਇਦਾਂ ਦੇ ਕੇਸ 'ਚ ਜਿਹੜਾ ਮੌਕਾ ਮਿਲਿਆ ਕਿ ਤੁਸੀਂ ਜਿਹੜੇ ਐਡੇ ਸਾਰੇ ਵਕੀਲ ਵਕੂਲ ਕਰਕੇ ਹਨਾ ਕਿ ਤੁਸੀਂ ਕਹਿਣਾ ਕਿ ਇਹ ਜਵਾਕ ਜੇ ਤੇ ਟਰਸਟ ਕਰਦੇ ਆ, ਇੰਟਰਨੈਟ ਇੰਟਰਨੈਟ ਤੇ ਤੁਸੀਂ ਪੜ੍ਹ ਕੇ ਆਏ ਆ।
thank you, ਐਪਰੀਸ਼ੀਏਟ ਕਰਦੇ ਬਿਲਕੁਲ।
ਪਹਿਲੀ ਗੱਲ ਤਾਂ ਉਦੋਂ ਪੰਜਾਬੀ ਇੰਟਰਨੈਟ ਪੜ੍ਹ ਕੇ ਏਦਾਂ ਵਕੀਲਾਂ ਕੋਲ ਆਉਂਦੇ ਵੀ ਨਹੀਂ ਸੀਗੇ, ਤੇ ਮੇਰਾ ਜਿਹੜਾ ਫੋਕਸ ਸੀਗਾ ਉਹ ਸਾਰਾ ਇੱਧਰ ਸੀਗਾ, ਸਿਲੀਕਨ ਵੈਲੀ ਵਾਲੇ ਇੰਜੀਨੀਅਰ ਵਾਲਾ, ਸੈਨੋਜ਼ੇ ਵਾਲੇ, ਉਦੋਂ ਫਰੀਮੌਂਟ ਰਹਿੰਦੇ ਸੀਗੇ।
ਹੂੰ
ਉੱਥੋਂ ਸਾਡਾ ਜਿਹੜਾ ਇੱਕ ਸਬੱਬ ਬਣਿਆ, ਠੀਕ ਆ ਕਿ ਤੇ ਮੈਂ ਸ਼ੁਕਰ ਕਰਦਾ ਕਿ you know ਮੇਰੀ ਕਿਸਮਤ ਦੇ ਵਿੱਚ ਜਿਹੜਾ ਏਦਾਂ ਦਾ ਇੱਕ ਜਿਹੜਾ ਕੇਸ ਆਇਆ, ਆਰ ਕੇ ਕੇ ਵਾਲਾ ਕੇਸ ਮੈਨੂੰ ਜਿਹੜਾ ਸੀਗਾ ਲੱਗਦਾ ਸੀਗਾ ਹੁਣ ਤੱਕ ਮੇਰਾ ਸਭ ਤੋਂ ਵੱਡਾ, ਜਿਹਦਾ ਬਹੁਤ ਕਮਿਊਨਿਟੀ ਨੂੰ ਜਿਹੜਾ ਫਾਇਦਾ ਹੋਇਆ।
ਹੂੰ
ਪਰ ਜਿਹੜਾ ਇਹ ਕੇਸ ਦੇ ਵਿੱਚ ਜਿਹੜੇ ਇਮੋਸ਼ਨਸ ਆ, ਤੇਤੀ ਸਾਲ ਜਿਹੜਾ ਉਹ ਹੈਗਾ, ਉਹ ਮੈਂ ਸੋਚ ਵੀ ਨਹੀਂ ਸਕਦਾ ਕਿੱਦਾਂ, ਮਤਲਬ ਨਾ ਕਿ ਬੰਦਾ ਬਿਨਾਂ ਵਰਕ ਪਰਮਿਟਾਂ ਤੋਂ, ਪੇਪਰਾਂ ਤੋਂ ਜਿਹੜਾ ਤੀਹ ਸਾਲ, ਤੇਤੀ ਸਾਲ ਜਿਹੜਾ ਇਦਾਂ।
ਆਪਾਂ ਏਦਾਂ ਕਹਿ ਸਕਦੇ ਕਿ
ਤੇ ਮੈਨੂੰ ਕਹੋ ਕਿ ਤੇਰਾ ਸਭ ਤੋਂ ਵਧੀਆ ਕੇਸ ਜਿਹੜਾ ਕਿਹੜਾ, ਟੈਕਨੀਕੈਲਿਟੀ ਵਾਈਜ਼ ਆਰ ਕੇ ਕੇ ਵਾਲਾ ਜਿਹੜਾ ਸੀਗਾ, ਜਿਹਦਾ ਢਾਂਚਾ ਤੋੜਿਆ ਸੀਗਾ, ਪਰ ਜਿਹੜਾ ਮੇਰਾ ਫੇਵਰੇਟ ਕੇਸ ਆ ਉਹ ਇਹਨਾਂ ਦਾ ਵਾ ਕਿ ਤੇਤੀ ਸਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਕੇਸ ਜਿਹੜਾ ਮੇਰੇ ਲਈ ਇਹਨੂੰ ਜਿਹੜਾ ਟੌਪ ਕਰ ਸਕਦਾ। ਤੇ ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਤੇ ਧੰਨਵਾਦ ਤੁਹਾਡਾ ਜਿਹੜਾ ਸਾਡੇ ਨਾਲ ਜੁੜਨ ਲਈ। ਮੇਨ ਗੱਲ ਇਹ ਹੈ ਕਿ ਪੇਸ਼ੈਂਸ ਜਿਹੜੀ ਆਪਣੀ ਦਿਖਾਉਣ ਲਈ, ਹਨਾ, ਭੈਣ ਜੀ ਵੀ ਬਹੁਤ ਜਿਹੜੇ ਪ੍ਰੋਫੈਸ਼ਨਲ ਆ, ਤੁਸੀਂ ਆਪਣਾ ਇਹਨਾਂ ਦੀ ਆਵਾਜ਼ ਸੁਣ ਕੇ ਹੀ ਰੇਡੀਓ ਤੋਂ ਜਿਹੜਾ ਤੁਸੀਂ ਕਰ ਸਕਦੇ ਆ। ਇਹਨਾਂ ਨੇ ਕਾਲ ਕਰ ਦੇਣੀ ਆ, ਉਹ ਕੁਛ ਨਹੀਂ, ਇਹਨਾਂ ਨੇ ਕਦੀ ਉੱਤੇ ਥੱਲੇ ਨਹੀਂ ਬੋਲੇ, ਆਪਣਾ ਨਾ ਆਰਾਮ ਨਾਲ ਕਿੱਦਾਂ ਕਿ ਟਿਕੇ ਰਹੇ। ਜਦੋਂ ਫਿਰ ਮੈਂ ਜਦੋਂ ਮੇਰਾ ਦਾਅ ਲੱਗਣਾ, ਮੈਂ ਸਟਾਫ ਤੋਂ ਕਾਲ ਕਰਾ ਦੇਣਾ। ਸੋ ਉਹ ਚੀਜ਼ ਜਿਹੜੀ ਸਾਰੀ ਆ ਇੱਕ ਕੋਲੈਬੋਰੇਟ ਕਰਨ ਲਈ, ਸਮਝਣ ਲਈ ਕਿ ਕਿੱਦਾਂ ਜਿਹੜਾ ਚੱਲਦਾ, ਪੇਸ਼ੈਂਸ ਰੱਖਣ ਲਈ, ਉਹਦੇ ਲਈ ਬਹੁਤ ਬਹੁਤ ਤੁਹਾਡਾ ਜਿਹੜਾ ਐਪਰੀਸ਼ੀਏਟ ਆ। ਤੇ ਹੋਪਫੁਲੀ ਮੈਂ ਕਿਹਾ ਇਹ this changes lot of things for you.
ਜੀ।
ਹੋਪਫੁਲੀ ਮੈਂ ਕਿਹਾ ਤੁਹਾਡਾ ਇੱਕ ਜ਼ਿੰਦਗੀ ਦਾ ਜਿਹੜਾ ਨਵਾਂ ਚੈਪਟਰ ਜਿਹੜਾ ਸ਼ੁਰੂ ਹੋਇਆ, ਬੱਚੇ ਤੁਹਾਡੇ ਆਲਰੇਡੀ ਇਹਨਾਂ ਦੇ ਸਿਟੀਜ਼ਨ ਸੀਗੇ, ਇੱਕੀ ਇੱਕੀ ਸਾਲ ਤੋਂ ਉੱਤੇ ਸੀਗੇ, ਤੇ ਹੁਣ ਆਪਣਾ ਇਹਦੇ ਨਾਲ ਹੋਰ ਬੜੇ ਸਾਰੇ ਇਹਨਾਂ ਦੇ ਦਰਵਾਜ਼ੇ ਜਿਹੜੇ ਹੌਲੀ ਹੌਲੀ ਖੁੱਲ ਜਾਣੇ ਆ, ਗ੍ਰੀਨ ਕਾਰਡ ਵੱਲ ਰਾਹ ਚੱਲ ਜਾਣਾ, ਸਿਟੀਜ਼ਨਸ਼ਿਪ ਵੱਲ ਰਾਹ ਚੱਲ ਜਾਣਾ।
ਹੂੰ ਹੂੰ
ਤੇ ਜਦੋਂ ਇਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਆਪਾਂ ਉਹ ਵਾਲੇ ਮੁਕਾਮ ਤੇ ਵੀ ਜਾਵਾਂਗੇ, ਆਪਾਂ ਫੇਰ ਦੁਬਾਰਾ ਇੱਕ ਵਾਰੀ ਜਿਹੜੀ ਮੁਲਾਕਾਤ ਕਰਾਂਗੇ।
ਬਿਲਕੁਲ। ਜ਼ਰੂਰ ਜ਼ਰੂਰ, ਚਲੋ thank
ਹਾਂਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਸਾਡਾ ਕੇਸ ਸੀਗਾ, ਇਹ was bad experience with the best decision. ਮੈਂ ਤੁਹਾਡੇ ਲਈ ਇਹ ਕੰਪਲੀਮੈਂਟ ਦਊਂਗੀ, ਬੈਡ ਐਕਸਪੀਰੀਅੰਸ, ਲਾਈਕ ਬੈਡ ਸਾਡਾ ਕੇਸ ਸੀਗਾ ਤੇ ਤੁਹਾਡਾ ਬੈਸਟ ਐਕਸਪੀਰੀਅੰਸ ਸੀਗਾ ਇਹਦੇ ਵਿੱਚ।
ਜੀ, ਚਲੋ thank you, thank you, thank you ਜੀ ਜਸਵੀਰ ਜੀ, thank you Manjeet ਜੀ, ਬੜੀ ਮਿਹਰਬਾਨੀ,
ਜੀ, thank you, thank you so much, thank you so much for your kind words.
Thank you ਜੀ, thank
ਹਾਂਜੀ, thank you
thank you,
you ਜੀ,
ਜੀ, thank you
ਸਤਿ
thank you
ਸਾਨੂੰ
ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਭਾਜੀ।
ਕਾਲ ਤੇ ਲੈਣ।
Thank you, thank you, ਸਤਿ ਸ਼੍ਰੀ ਅਕਾਲ ਜੀ। ਸੋ ਇੱਥੇ ਨਾ ਇੱਕ ਚੀਜ਼ ਹੋਰ ਦੱਸ ਦਈਏ, ਜਿਹੜੇ ਕਈ ਕਮੈਂਟ ਕਰਦੇ ਆ ਨਾ ਵੀ ਉਹ ਤਿੰਨ ਲੱਖ ਡਾਲਰ ਤੇ ਰਾਜੇ ਵਾਂਗੂ ਰਹਿਣਾ ਸੀ, ਤਿੰਨ ਲੱਖ ਡਾਲਰ ਇੱਕ ਦਿਨ ਚ ਥੋੜੀ ਦਿੱਤਾ, ਤੀਹਾਂ ਸਾਲਾਂ 'ਚ ਦਿੱਤਾ ਅਗਲਿਆਂ ਨੇ। ਉਹ
ਮੈਂ ਉਹਨਾਂ ਨੂੰ ਮੈਂ ਇਹਨਾਂ ਨੂੰ ਭਾਜੀ ਪੁੱਛਿਆ ਸੀਗਾ, ਮੈਂ ਕਿਹਾ ਇੰਨੇ ਪੈਸੇ ਕਿੱਦਾਂ ਸੱਤਰ ਹਜ਼ਾਰ, ਤੁਸੀਂ ਦੇਖੋ ਕਿ ਸੱਤਰ ਹਜ਼ਾਰ ਅੱਜ ਦੀ ਗੱਲ ਅੱਜ ਦੀ ਗੱਲ 'ਚ ਵੀ ਆਪਣੇ ਵਰਗੇ ਬੰਦੇ ਨੂੰ ਜਿਹੜਾ ਪੈਸੇ ਬਣਾ ਰਿਹਾ, ਸੱਤਰ ਹਜ਼ਾਰ ਦਾ ਚੈੱਕ ਕਿਸੇ ਨੂੰ ਦੇਣਾ ਪੈ ਜਾਵੇ, ਬੰਦਾ ਸੋਚਦਾ ਯਾਰ ਇਹ ਤਾਂ ਕਿੱਦਾਂ ਹੋਊਗਾ ਇਹ ਪੋਸੀਬਲ।
ਬਹੁਤ ਔਖਾ
ਆਪਾਂ ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਤਿੰਨ ਉਹਦੀ ਗੱਲ ਆ, ਉਹਦੇ ਵਿੱਚ ਤੁਸੀਂ ਕਹਿ ਲਓ ਕਿ ਪੰਜ ਸਾਲ ਚ ਰਫਲੀ ਪੈਸੇ ਦੀ ਵੈਲਿਊ ਡਬਲ ਜਿਹੜੀ ਹੋ ਜਾਂਦੀ ਆ।
ਹੋ ਜਾਂਦਾ,
ਜੇ ਉਹਨਾਂ ਟਾਈਮਾਂ ਦੇ ਵਿੱਚ ਤਿੰਨ ਲੱਖ ਖਰਚਿਆ ਨਾ, ਉਹ ਅੱਜ ਦੀ ਡੇਟ ਦੇ ਵਿੱਚ ਤੁਹਾਡਾ ਜਿਹੜਾ ਸੀਗਾ ਇਕੁਇਵਲੈਂਟ ਟੂ ਇੱਕ ਤੋਂ ਦੋ ਮਿਲੀਅਨ ਦੇ ਵਿੱਚ ਜਿਹੜੇ ਤੁਸੀਂ ਉਹ ਬੰਨੇ ਆ ਕਿ ਜਿਹੜੇ ਤਿੰਨ ਲੱਖ ਡਾਲਰ ਦੇ ਵਿੱਚ ਉਹਨਾਂ ਟਾਈਮਾਂ 'ਚ ਜਿਹੜੇ ਘਰ ਆ ਜਾਂਦੇ ਸੀਗੇ, ਤੇ ਤੁਸੀਂ ਉਹਨੂੰ ਜਿਹੜਾ ਅੱਜ ਦੀ ਡੇਟ 'ਚ ਦੋ ਤਿੰਨ ਮਿਲੀਅਨ ਦਾ ਸੇਲ ਕਰ ਸਕਦੇ ਆ। ਏਦਾਂ ਮੈਂ ਕਿਹਾ ਤੁਸੀਂ ਮਤਲਬ ਕਿ ਲੱਕ ਜਿਹੜਾ ਸੀਗਾ ਫੈਮਿਲੀ ਦਾ ਟੁੱਟ ਜਾਂਦਾ ਹੈ ਜੀ।
ਇਕੁਇਟੀ ਬਹੁਤ ਇਕੁਇਟੀ ਬਹੁਤ ਹੋਣੀ ਸੀਗੀ ਉਹਦੇ ਵਿੱਚ ਨਾ। ਪਰ ਚਲੋ ਕੋਈ ਨਹੀਂ, ਕਈ ਕਹਿੰਦੇ ਆ ਵੀ ਲੈ ਜਾਣਾ ਫੇਰ ਉੱਥੇ ਨਹੀਂ ਆ, ਕੰਮ ਤੁਸੀਂ ਫੇਰ ਇੱਥੇ ਕਰਨਾ। ਭਾਈ ਅਮਰੀਕਾ ਦੇ ਵਿੱਚ ਤੁਸੀਂ ਇੱਥੇ ਬਹਿ ਕੇ ਕਮੈਂਟ ਕਰ ਰਹੇ ਹੋ ਉਹਨਾਂ ਨੂੰ, ਆਪ ਵੀ ਤਾਂ ਇੱਥੇ ਬੈਠੇ ਆ ਤੁਸੀਂ, ਆਪ ਕਿਹੜਾ ਕਿਸੇ ਹੋਰ ਥਾਂ ਤੇ ਬੈਠੇ ਪਏ।
ਉਹ ਨਹੀਂ ਨਹੀਂ ਭਾਜੀ, ਇਹ ਨਾ ਇਹ ਲੋਕਾਂ ਦੀ ਕਈਆਂ ਦੀ ਲੱਤ ਖਿੱਚਣ ਦੀ ਆਦਤ ਹੁੰਦੀ ਆ, ਜਿਹੜੀ ਮਰਜ਼ੀ ਉਹ ਕਰ ਦੋ ਤੁਸੀਂ। ਪਰ ਇਹ ਗੱਲ ਦੇਖੋ, ਮੈਂ ਕਿਹਾ ਭਾਵੇਂ ਤੁਸੀਂ ਜੋ ਇਹ ਤੋਂ ਹੁਣ ਵਧੀਆ ਕੀ ਸਟੋਰੀ ਦੱਸੀ ਹੈ? ਮੈਂ ਕਿਹਾ ਮੈਂ ਕਿਹਾ ਏਦਾਂ ਕਿ ਜਿਹੜਾ ਆਰ ਕੇ ਕੇ ਕਰ ਲਓ, ਵਧੀਆ ਕੰਮ ਕਰ ਲਓ, ਜਿਹੜਾ ਇੱਕ ਆਪਣੀ ਨਾ ਕਮਿਊਨਿਟੀ ਦੇ ਵਿੱਚ, ਇਹ ਤਾਂ ਖੁੱਲ ਕੇ ਗੱਲ ਮੈਂ ਕਹੂੰਗਾ, ਕਿਉਂ?
ਐਗਜ਼ੈਕਟਲੀ, ਦੇਖੋ ਸਬਰ ਦੀ ਆ, ਅ, ਇਹਦੇ ਵਿੱਚ ਕਿੰਨਾ ਪੇਸ਼ੈਂਸ ਆ। ਹੂੰ
ਕਿਉਂਕਿ ਕਦੀ ਮੇਰੇ ਉੱਤੇ ਕੋਈ ਫਿਲਟਰ ਨਹੀਂ ਹੈਗਾ, ਕਦੀ ਵੀ ਸੀਗਾ ਨਹੀਂ, ਨਾ ਹੋਊਗਾ, ਨਾਲੇ ਫ੍ਰੀ ਕੰਟਰੀ ਹੈ, ਜੋ ਮਰਜ਼ੀ ਬੰਦਾ ਕਹਿ ਸਕਦਾ।
ਹੂੰ
ਸੋ ਕਈ ਲੋਕੀ ਕੀ ਹੁੰਦੇ ਕਿ ਉਹ ਦੁਖੀ ਆਤਮਾ ਹੁੰਦੇ ਆ, ਉਹਨਾਂ ਨੂੰ ਕੀ ਹੈ ਕਿ ਜਿਹੜੀ ਹੁਣ ਆ ਜਿਹੜੀ ਚੀਜ਼ ਹੈ, ਇਹਦੇ ਵਿੱਚੋਂ ਕਈਆਂ ਨੇ ਐਨਰਜੀ ਡਰਾਈਵ ਕਰਨੀ ਆ, ਕਈਆਂ ਨੇ ਧੰਨਵਾਦੀ ਹੋਣਾ ਕਿ ਯਾਰ ਚੱਲ ਫੈਮਿਲੀ ਦਾ ਹੋ ਗਿਆ ਹਨਾ, ਕਈਆਂ ਨੇ ਉਹਦੇ ਵਿੱਚੋਂ ਨੈਗੇਟਿਵਿਟੀ ਜਿਹੜੀ ਲੱਭਣੀ ਆ।
ਹੂੰ
ਸੋ ਇਹ ਜਿਹੜਾ ਕਾਮਨ ਪਾਰਟ ਐਂਡ ਪਾਰਸਲ ਜਿਹੜਾ ਚੱਲਦਾ ਰਹਿੰਦਾ ਸਾਡੀ ਕਮਿਊਨਿਟੀ, ਸਾਨੂੰ ਪਤਾ ਬਹੁਤ ਲੱਤਾਂ ਖਿੱਚਣ ਵਾਲੇ ਜਿਹੜੇ ਲੋਕ ਜਿਹੜੇ ਹੁੰਦੇ ਆ। ਪਰ ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਮੈਂ ਕਿਹਾ ਇੱਥੇ ਬੈਠੇ ਆ ਤੁਹਾਡੇ ਮੂਹਰੇ, ਠੀਕ ਆ, ਆਰ ਕੇ ਕੇ ਲੈ ਕੇ ਗਏ। ਉਦੋਂ ਮੇਰੀ ਬੰਦੇ ਨਾਲ ਕੰਸਲਟੇਸ਼ਨ ਗੱਲ ਹੋਈ, ਕਹਿੰਦਾ ਭਾਜੀ ਜੋ ਵੀ ਆ ਵਕੀਲ ਵਕੂਲ ਕਹਿੰਦਾ ਜੋ ਵੀ ਕਹਿੰਦਾ ਤੁਹਾਡੇ ਬਾਰੇ ਕਹਿੰਦੇ ਆ, ਕਹਿੰਦਾ ਪਰ ਭਾਜੀ ਕਹਿੰਦਾ ਮੇਰੇ ਕੇਸ 'ਚ ਕਹਿੰਦਾ ਆਰ ਕੇ ਕੇ ਲੱਗਾ ਸੀਗਾ, ਕਹਿੰਦਾ ਤੁਹਾਡਾ ਵਾਲਾ ਕੇਸ ਕਹਿੰਦਾ ਉਹਨੇ ਸਾਈਟੇਸ਼ਨ ਦੇ ਕੇ ਫੇਰ ਕਹਿੰਦਾ ਆਰ ਕੇ ਕੇ ਦਾ ਪੈਕੇਟ ਜਿਹੜਾ ਹਟਾਇਆ। ਹੁਣ ਜਿਹੜੇ ਨਵੇਂ ਕੇਸ ਆ ਤੁਸੀਂ ਦੇਖੋ ਕਿ ਆਰ ਕੇ ਕੇ ਗਾਇਬ ਹੋ ਗਿਆ, ਹੁਣ ਪੈਕੇਟ ਵਾਪਸ ਲੈ ਲਏ ਸਾਰੇ ਉਹਨਾਂ ਨੇ, ਲਏ ਕਿ ਨਹੀਂ ਲਏ ਪੈਕੇਟ ਵਾਪਸ ਦੱਸੋ।
ਹਟਾ ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਦੱਸੋ ਮੈਨੂੰ ਕਿ ਕਿਹੜੇ ਬੰਦੇ ਤੇ ਆਰ ਕੇ ਤੇ ਕੇਸ ਜਿਹੜਾ ਡਿਨਾਈ ਹੋਇਆ ਹੋਵੇ। ਇੱਕ ਕੇਸ ਮੈਨੂੰ ਦੱਸੋ ਸਾਡੇ ਫੈਸਲੇ ਤੋਂ ਬਾਅਦ ਜਿਹੜਾ ਡਿਨਾਈ ਹੋਇਆ ਹੋਵੇ, ਠੀਕ ਆ। ਸੋ ਸਿੱਧੀ ਗੱਲ ਆ, ਦੱਸੋ ਮੈਨੂੰ ਕਿ ਕਿਹੜਾ ਆਰ ਕੇ ਕੇ ਤੋਂ ਹੋਇਆ ਹੋਵੇ, ਪਹਿਲਾਂ ਵਾਲਾ ਦੱਸੋ ਕਿ ਕਿੰਨੇ ਸੀਗੇ। ਤੇ ਸੇਮ ਥਿੰਗ ਜਿਹੜੀ ਇਹ ਆ ਕੇਸ ਆ, ਠੀਕ ਆ। ਸੋ ਆਪਾਂ ਆਪਣਾ ਕੰਮ ਜਿਹੜਾ ਕਰੀ ਜਾਣਾ, ਸਾਨੂੰ ਕਿਸੇ ਦੀ ਪਰਵਾਹ ਨਹੀਂ, ਠੀਕ ਆ। ਆਪਣੇ ਕਮਿਊਨਿਟੀ ਨਾਲ ਵਿਚਰੀਦਾ, ਕੁਝ ਬੰਦੇ ਸਾਨੂੰ ਪਿਆਰ ਕਰੂਗੇ, ਕੁਝ ਬੰਦੇ ਸਾਨੂੰ ਹੇਟ ਕਰੂਗੇ,
ਇਹ ਚੱਲਦਾ ਹੀ ਰਹਿਣਾ।
That's how it goes, ਹਨਾ।
ਯਾ ਯਾ ਬਿਲਕੁਲ ਜੀ।
ਤੇ ਕੋਈ ਚੱਕਰ ਨਹੀਂ। ਦੁਖੀ ਆਤਮਾ ਨੂੰ ਭਾਈ ਤੁਸੀਂ ਦੁਖੀ ਆ, ਪਰ ਦੇਖੋ ਤੁਸੀਂ ਫੇਰ ਵੀ ਸੈਟਰਡੇ ਨੂੰ ਆ ਕੇ ਸਾਡਾ ਪ੍ਰੋਗਰਾਮ ਸੁਣ ਰਹੇ ਆ, ਸਾਡਾ ਸ਼ੋਅ ਸੁਣ ਰਹੇ ਆ।
ਟਾਈਮ ਕੱਢਦੇ ਆ, Thank you ਤੁਹਾਡਾ। ਸਹੀ ਗੱਲ ਆ, ਸਹੀ ਗੱਲ ਆ, ਚਲੋ ਸਹੀ ਗੱਲ ਆ, ਇਹ ਚੀਜ਼ ਤੇ ਹੈ। ਇੱਕ ਦੋ Attorney Terkiana ਜੀ ਟਰੰਪ ਹੁਣਾਂ ਦੀਆਂ ਵੀ ਖਬਰਾਂ ਕਰਕੇ ਤੇ ਫਿਰ ਆਪਾਂ ਕਾਲਸ ਵੱਲ ਨੂੰ ਜਿਹੜਾ ਉਹ।